ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ, ਆਦਾਬ, good morning, good evening, good afternoon. ਦੇਸ਼ ਵਿਦੇਸ਼ ਇੱਧਰ ਉੱਧਰ ਸਾਰੇ ਹੀ ਸਾਡਾ ਪ੍ਰੋਗਰਾਮ ਗੱਲ ਵੱਖਰੀ ਸੁਣ ਰਹੇ ਪਿਆਰੇ ਪਿਆਰੇ ਦਰਸ਼ਕਾਂ ਨੂੰ, ਵੇਖ ਰਹੇ ਦਰਸ਼ਕਾਂ ਨੂੰ ਗੁਰਿੰਦਰ ਮਕਨਾ ਵੱਲੋਂ ਸਲਾਮ, ਆਦਾਬ, ਜੈ ਹਿੰਦ ਤੇ ਸਤਿ ਸ੍ਰੀ ਅਕਾਲ। ਤੇ ਦੋਸਤੋ, ਅੱਜ ਗੱਲ ਵੱਖਰੀ ਦੇ ਵਿੱਚ ਇੱਕ ਵੱਖਰੀ ਗੱਲ ਹੀ ਕਰਨ ਜਾ ਰਹੇ ਹਾਂ। ਗੱਡੀ ਮਿੱਤਰਾਂ ਦੀ ਚੱਲਦੀ ਬੰਬੇ ਗੁਹਾਟੀ। ਗੱਡੀ ਤੋਂ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਮੈਂ ਬੈਠਾ ਸਰਦਾਰ ਅਵਤਾਰ ਸਿੰਘ ਜੀ ਨਾਲ, ਜਿਹੜੇ ਪੇਸ਼ੇ ਤੋਂ ਡਰਾਈਵਰ ਨੇ, ਇਨਸਾਨ ਬਹੁਤ ਵਧੀਆ ਨੇ। ਮੈਂ ਸੋਚਿਆ ਇਹਨਾਂ ਨੂੰ ਘੇਰਿਆ ਹੀ ਜਾ ਰਹੇ ਸੀ ਕਿਤੇ ਸ਼ਿਮਲੇ ਕੁਫਰੀ ਤੋਂ ਚਹਿਲ ਵੱਲ, ਤੇ ਮੈਂ ਵੀ ਘੁੰਮਣ ਆਇਆ ਹਾਂ ਤੇ ਮੈਂ ਇਹਨਾਂ ਦੇ ਨਾਲ ਹੀ ਹਾਂ, ਤੇ ਮੈਂ ਕਿਹਾ ਵੀ ਭਾਈ ਤੁਹਾਡੀ ਨਾ ਇੱਕ ਇੰਟਰਵਿਊ, ਜਿਹਨੂੰ ਕਹਿੰਦੇ ਪੋਡਕਾਸਟ ਕਰਨਾ। ਤੇ ਇਹ ਮੰਨਦੇ ਨਹੀਂ ਸੀ, ਮੈਂ ਬੜੀ ਮੁਸ਼ਕਲ ਮਨਾਇਆ ਵਾ, ਕਿਉਂਕਿ ਕਹਿੰਦੇ ਮੈਂ ਕਦੀ ਕੈਮਰਾ ਫੇਸ ਨਹੀਂ ਕੀਤਾ, ਗੱਲਾਂ ਕੀਤਾ। ਮੈਂ ਇਹੀ ਗੱਲਾਂ ਕਰਨੀਆਂ ਜਿਹੜੀਆਂ ਆਪਾਂ ਗੱਡੀ 'ਚ ਕਰਦੇ ਆਏ, ਇੱਧਰ ਕਰਦੇ ਆਏ ਆ। ਤੇ ਅਵਤਾਰ ਜੀ, ਪਹਿਲਾਂ ਤਾਂ ਸਵਾਗਤ ਹੈ ਗੱਲ ਵੱਖਰੀ ਦੇ ਵਿੱਚ ਤੁਹਾਡਾ। ਹਾਂ, ਤੇ ਮੈਨੂੰ ਇਹ ਦੱਸੋ ਵੀ ਡਰਾਈਵਰ ਵਾਲੇ ਪੇਸ਼ੇ 'ਚ ਕਦੋਂ ਦੇ ਪੈ ਗਏ?
ਮੈਨੂੰ ਜੀ ਇਹਦੇ ਵਿੱਚ ਚਾਰ ਸਾਲ ਹੋ ਗਏ ਜੀ।
ਚਾਰ ਸਾਲ। ਵੈਸੇ ਡਰਾਈਵਰ ਨਾ ਹੁੰਦੇ ਕਿ ਬਣਨਾ ਕੀ ਚਾਹੁੰਦੇ ਸੀ ਜ਼ਿੰਦਗੀ 'ਚ?
ਵੈਸੇ ਤਾਂ ਜੀ ਸੋਚ ਇਹੀ ਰਹਿੰਦੀ ਹੈ ਆਪਣੀ ਪਹਿਲਾਂ ਕਿ ਕੋਈ ਸਰਕਾਰੀ ਨੌਕਰੀ ਹੋਵੇ, ਇਹ ਐਵੇਂ ਦੀ ਕੋਈ ਜੋਬ ਮਿਲ ਜਾਵੇ ਬੰਦੇ ਨੂੰ, ਬੰਦਾ ਸੈਟਲ ਹੋ ਜਾਂਦਾ।
ਹਾਂ, ਅੱਛਾ।
ਬਟ ਇੱਦਾਂ ਦਾ ਕੁਝ ਨਹੀਂ ਹੋਇਆ, ਇਸ ਕਰਕੇ ਮੈਂ ਅਬਰੋਡ ਚਲਾ ਗਿਆ ਸੀ ਤੇ ਉੱਥੇ ਮੈਂ ਸਟੱਡੀ ਕੀਤੀ ਹੈ।
ਅਬਰੋਡ ਦਾ ਦੇਸ਼ ਵੀ ਦੱਸੋ ਨਾ ਕਿ।
ਮੈਂ ਸਿੰਗਾਪੁਰ ਗਿਆ ਸੀਗਾ ਜੀ।
ਸਿੰਗਾਪੁਰ।
ਹਾਂਜੀ।
ਤੇ ਸਿੰਗਾਪੁਰ ਦੇ ਵਿੱਚ ਉਹ ਕਿਹੋ ਜਿਹਾ ਦੇਸ਼ ਲੱਗਾ?
ਉਹ ਕੰਟਰੀ ਬਹੁਤ ਵਧੀਆ ਜੀ।
ਹਾਂ।
ਉੱਥੋਂ ਦੇ ਰੂਲ ਰੈਗੂਲੇਸ਼ਨਸ ਬਹੁਤ ਹੀ ਵਧੀਆ ਨੇ।
ਹਾਂ।
ਉੱਥੇ ਮੈਂ ਆਪਣੀ ਸਟੱਡੀ ਕੰਪਲੀਟ ਕੀਤੀ ਸੀ।
ਕੀ ਕੀਤਾ ਸਟੱਡੀ 'ਚ?
ਮੈਂ ਆਪਣਾ ਫੈਕਲਟੀ ਦਾ ਕੋਰਸ ਕੀਤਾ ਹੈ ਜੀ। ਪੇਸ਼ੇ ਵਜੋਂ ਮੈਂ ਸ਼ੈਫ ਸੀਗਾ।
ਅੱਛਾ, ਵਾਹ।
ਹਾਂਜੀ।
ਤੁਸੀਂ ਸਾਨੂੰ ਕੁਝ ਬਣਾ ਕੇ ਖਵਾਇਆ ਨਹੀਂ ਕੱਲ੍ਹ, ਹੈਂ? ਦੱਸਿਆ ਨਹੀਂ।
ਇਹ ਹੁਣ ਕਿਉਂਕਿ ਉਸ ਕੰਮ ਨੂੰ ਵੀ ਛੱਡਿਆ ਹੋਇਆ ਤਿੰਨ ਚਾਰ ਸਾਲ ਹੋ ਗਏ ਹੈ।
ਅੱਛਾ।
ਇਸ ਕਰਕੇ।
ਨਹੀਂ ਤੇ ਮਤਲਬ ਰਹਿਣਾ ਬਾਹਰ ਚਾਹੁੰਦੇ ਸੀ ਜਾਂ ਕੁਝ ਮਤਲਬ ਮੇਰਾ ਸਾਡੀ ਜ਼ਿੰਦਗੀ ਦਾ ਡ੍ਰੀਮ ਕੀ ਹੁੰਦਾ ਜੇ ਮੰਨ ਲਓ ਵੀ ਸਾਰੀਆਂ ਸੁੱਖ ਸਹੂਲਤਾਂ ਤੁਹਾਨੂੰ ਮਿਲ?
ਰਹਿਣਾ ਤਾਂ ਇਹ ਸੀਗਾ ਜੀ, ਜਦੋਂ ਬਾਹਰ ਚਲੇ ਗਏ ਸੀ ਇਹ ਸੀ ਵੀ ਚਲੋ ਬਾਹਰ ਹੀ ਸੈਟਲ ਹੋ ਜਾਂਗੇ, ਉੱਧਰ ਹੀ ਆਪਣਾ ਕਰ ਲਾਂਗੇ। ਬਟ ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਕਰੋਨਾ ਦੀ ਦਿੱਕਤ ਆਈ ਸੀ, ਉਸ ਵਜ੍ਹਾ ਕਰਕੇ ਸਾਨੂੰ ਵਾਪਸ ਆਉਣਾ ਪੈ ਗਿਆ।
ਹਾਂ, ਅੱਛਾ।
ਹਾਂਜੀ, ਕਰਕੇ ਫਿਰ ਇੱਥੇ ਇੰਡੀਆ 'ਚ ਹੀ ਆ ਕੇ ਆਪਣਾ ਇਹ ਕੰਮ ਸ਼ੁਰੂ ਕੀਤਾ।
ਤੇ ਡਰਾਈਵਰੀ ਚਾਰ ਸਾਲ ਤੋਂ ਸ਼ੁਰੂ ਕੀਤੀ?
ਹਾਂਜੀ।
ਸੱਚੋ ਸੱਚ ਦੱਸਣਾ ਮੈਨੂੰ ਵੀ ਡਰਾਈਵਰੀ ਕਰਨ ਲੱਗਿਆ ਸ਼ੁਰੂਆਤ 'ਚ ਸੰਗ ਸ਼ਰਮ ਆਈ ਹੋਵੇ ਜਾਂ ਕੋਈ ਇਹੋ ਜਿਹੀ ਗੱਲ?
ਨਹੀਂ, ਵੈਸੇ ਤਾਂ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ, ਕਿਉਂਕਿ ਸਾਡਾ ਸਾਰੀ ਬਲੱਡ ਲਾਈਨ ਹੀ ਡਰਾਈਵਰੀ ਦੀ ਹੈ।
ਅੱਛਾ।
ਮੇਰੇ ਪਾਪਾ ਵੀ ਡਰਾਈਵਰ ਸੀਗੇ, ਮੇਰੇ ਚਾਚਾ ਜੀ ਵੀ ਨੇ।
ਅੱਛਾ।
ਹਾਂਜੀ, ਸਾਡੀ ਰਿਸ਼ਤੇਦਾਰੀ 'ਚ ਵੀ ਕੁਛ ਡਰਾਈਵਰ ਹੈਗੇ ਨੇ।
ਫਿਰ ਤਾਂ ਮੈਂ ਸਹੀ ਬੰਦਾ ਘੇਰਿਆ।
ਸਾਡੇ ਸਾਰੇ ਡਰਾਈਵਰ ਨੇ ਜੀ।
ਤੇ ਹੁਣ ਮੈਨੂੰ ਡਰਾਈਵਰੀ ਦੇ ਸਵਾਦ ਕੀ ਕੀ ਨੇ ਤੇ ਨੁਕਸਾਨ ਕੀ ਕੀ ਨੇ, ਤੁਸੀਂ ਕਿਹੜੀਆਂ ਮੁਸ਼ਕਲਾਂ ਝੱਲਦੇ ਹੋ, ਜੋ ਤੁਹਾਡੇ ਜ਼ਿੰਦਗੀ 'ਚ ਆਉਂਦਾ ਵਾ, ਸੱਚੋ ਸੱਚ ਸਾਡੇ ਦਰਸ਼ਕਾਂ ਨੂੰ, ਕਿਉਂਕਿ ਆਪਾਂ ਇੱਕ ਦੂਜੇ ਨਾਲ ਗੱਲਾਂ ਸਾਂਝੀਆਂ ਕਰਨੀਆਂ, ਤੁਹਾਡੇ ਦੁੱਖ ਤਕਲੀਫਾਂ, ਤੁਹਾਡੀਆਂ ਖੁਸ਼ੀਆਂ, ਵੀ ਤੁਹਾਨੂੰ ਕਿਹੋ ਜਿਹੀ ਸਵਾਰੀ ਪਸੰਦ ਆ, ਕਿਹੋ ਜਿਹਾ ਮਾਹੌਲ ਪਸੰਦ ਆ, ਉਸ ਤਰੀਕੇ ਨਾਲ ਦੱਸੋ।
ਦੇਖੋ ਜੀ, ਸਵਾਦ ਤੇ ਇਹਦੇ ਵਿੱਚ ਕੋਈ ਉਹ ਨਹੀਂ, ਆਪਾਂ ਸ਼ੌਂਕ ਦੀ ਕਰਦੇ ਹਾਂ।
ਹਾਂ।
ਕੋਈ ਇਹ ਨਹੀਂ ਆਪਾਂ ਕਿਸੇ ਮਜਬੂਰੀ 'ਚ ਕਰਦੇ ਹਾਂ।
ਹਾਂ।
ਬਾਕੀ ਦਿੱਕਤਾਂ ਤਾਂ ਦੇਖੋ ਜੀ ਆਉਂਦੀਆਂ ਹੀ ਰਹਿੰਦੀਆਂ ਨੇ, ਜਿਵੇਂ ਕਈ ਵਾਰ ਹੁੰਦਾ ਬੰਦੇ ਨੂੰ ਨੀਂਦਰਾ ਵੀ ਚੱਲਣਾ ਪੈਂਦਾ।
ਹਾਂ।
ਅਤੇ ਕਈ ਵਾਰ ਹੁੰਦਾ ਕੋਈ ਖਾਣ ਪੀਣ ਦੀ ਵੀ ਦਿੱਕਤ ਆਉਂਦੀ ਰਹਿੰਦੀ ਹੈ ਰਸਤਿਆਂ 'ਚ।
ਅੱਛਾ।
ਰੋਡਾਂ 'ਤੇ ਪੁਲਿਸ ਦੀ ਇਹ ਉਹ ਤੁਹਾਨੂੰ ਪਤਾ ਹੀ ਹੈ, ਸਾਰੀ ਦਿੱਕਤਾਂ ਆਉਂਦੀਆਂ ਨੇ। ਪਰ ਸਵਾਰੀ ਦਾ ਇਹ ਹੈ ਵੀ ਸਵਾਰੀ ਇੱਦਾਂ ਦੀ ਹੋਵੇ ਕਿ ਜੋ ਡਰਾਈਵਰ ਨਾਲ ਇੱਕ ਮਤਲਬ ਕੰਪਰੋਮਾਈਜ਼ ਕਰਕੇ ਚੱਲੇ।
ਅੱਛਾ।
ਇਹ ਨਾ ਹੋਵੇ ਵੀ ਉਹਨੂੰ ਡਰਾਈਵਰ ਹੀ ਸਮਝ ਕੇ ਉਹਨੂੰ ਚਲਾਵੇ।
ਹਾਂ।
ਕਿਉਂਕਿ ਦੇਖੋ, ਸਰੀਰ ਸਾਰਿਆਂ ਦਾ ਇੱਕੋ ਹੀ ਹੈ, ਸਵਾਰੀ ਦੀ ਰੈਸਟ ਹੋ ਜਾਂਦੀ ਹੈ, ਪਰ ਡਰਾਈਵਰ ਦੀ ਰੈਸਟ ਨਹੀਂ।
ਹਾਂ, ਵਾਹਿਗੁਰੂ ਵਾਹਿਗੁਰੂ, ਕਿੰਨੀ ਸੋਹਣੀ ਗੱਲ ਕਹਿ ਦਿੱਤੀ ਤੁਸੀਂ। ਅਕਸਰ ਲੋਕੀ ਡਰਾਈਵਰ ਹੀ ਸਮਝ ਲੈਂਦੇ।
ਡਰਾਈਵਰ ਹੀ ਸਮਝ ਲੈਂਦੇ ਨੇ ਅਕਸਰ, ਉਹ ਹੈ ਤੇ ਇਨਸਾਨ।
ਹੈ ਤਾਂ ਇਨਸਾਨ ਹੀ ਆ। ਇਹ ਕਿੱਡੀ ਸੋਹਣੀ ਗੱਲ ਹੈ। ਇਹੀ ਗੱਲਾਂ ਤਾਂ ਮੈਂ ਕਢਾਉਣੀਆਂ ਚਾਹੁੰਦਾ ਵੀ ਲੋਕਾਂ ਤੱਕ ਪਹੁੰਚਣ ਤੇ ਤਾਂ ਕਿ ਬਾਕੀ ਜਿਹੜੇ ਡਰਾਈਵਰ ਲੋਕ ਨੇ ਉਹਨਾਂ ਦਾ ਵੀ। ਤੇ ਤੁਸੀਂ ਜ਼ਿਆਦਾਤਰ ਕਿਹੜੇ ਰੂਟ ਤੇ ਚੱਲਦੇ?
ਆਪਾਂ ਜੀ ਬਸ ਇੱਧਰ ਆਪਣਾ ਸ਼ਿਮਲਾ, ਮਨਾਲੀ ਤੇ ਦਿੱਲੀ ਰੂਟ।
ਹਾਂ ਤੇ ਤੁਹਾਡੇ ਕੋਲ ਗੱਡੀ ਕਿਹੜੀ ਕਿਹੜੀ ਚਲਾਈ ਤੁਸੀਂ ਅੱਜ ਤੱਕ?
ਮੈਂ ਆਰਟੀਕਾ ਚਲਾਈ ਹੈ ਜੀ, ਇਨੋਵਾ ਚਲਾਈ ਹੈ ਤੇ ਆਪਣੇ ਇੱਕ ਹੋਂਡਾ ਇਮੇਜ ਹੈਗੀ ਹੈ, ਡਿਜ਼ਾਇਰ ਵੀ ਹੈਗੀ ਜੀ।
ਤੇ ਟਰੱਕ ਵਗੈਰਾ ਜਾਂ?
ਮੈਂ ਵੈਸੇ ਟਰੱਕ ਚਲਾਇਆ ਜੀ, ਮਤਲਬ ਲੌਂਗ ਟਰਮ ਨਹੀਂ ਚਲਾਇਆ।
ਅੱਛਾ।
ਮੇਰੇ ਚਾਚਾ ਜੀ ਚਲਾਉਂਦੇ ਸੀ, ਮੈਂ ਉਹਨਾਂ ਨਾਲ ਜਾਂਦਾ ਰਹਿੰਦਾ।
ਫਿਰ ਲਗਾਤਾਰ ਕਿੰਨੇ ਘੰਟੇ ਡਰਾਈਵਿੰਗ ਕੀਤੀ, ਕੋਈ ਇਹੋ ਜਿਹਾ ਐਕਸਪੀਰੀਅੰਸ ਲਗਾਤਾਰ?
ਮੇਰੀ ਲਗਾਤਾਰ ਡਰਾਈਵਿੰਗ ਹੈਗੀ ਹੈ ਜੀ ਸੋਲਾਂ ਘੰਟਿਆਂ ਦੀ।
ਸੋਲਾਂ ਘੰਟਿਆਂ ਦੀ?
ਹਾਂਜੀ।
ਬਿਨਾਂ ਸੁੱਤੇ ਤੇ ਬਿਨਾਂ ਰੁਕੇ?
ਨਹੀਂ, ਮਤਲਬ ਸਟਾਪ ਹੁੰਦੇ ਸੀ, ਇੱਕ ਦੋ ਸਟਾਪ ਲਏ ਸੀ ਜਿੰਨਾ ਰਸਤੇ 'ਚ ਖਾਣਾ ਖਾਣ ਵਾਸਤੇ ਜਾਂ ਚਾਹ ਪੀਣ ਵਾਸਤੇ।
ਹਾਂ।
ਪਰ ਮੈਂ ਕਸੌਲੀ ਤੋਂ ਚੱਲ ਕੇ ਉਦੈਪੁਰ ਗਿਆ ਸੀ, ਰਾਜਸਥਾਨ।
ਅੱਛਾ।
ਹਾਂਜੀ, ਸੋਲਾਂ ਘੰਟੇ ਦੀ ਡਰਾਈਵਰੀ ਸੀ ਮੇਰੀ, ਉਹ ਸਭ ਤੋਂ ਲੌਂਗ ਡਰਾਈਵਿੰਗ ਰਹੀ ਹੈ ਉਹ।
ਤੇ ਉਹਦੇ ਬਾਅਦ ਕੋਈ ਥਕਾਨ, ਤਕਲੀਫ ਜਾਂ ਨੀਂਦ ਜਾਂ ਕੋਈ ਇਹੋ ਜਿਹੀ ਗੱਲ ਸੋਲਾਂ ਘੰਟੇ ਲਗਾਤਾਰ ਚਲਾ ਕੇ?
ਦੇਖੋ ਜੀ, ਥਕਾਨ ਤੇ ਆਉਂਦੀ ਹੈ ਡਰਾਈਵਰ ਨੂੰ।
ਹਾਂ।
ਇਹ ਵੀ ਜਾ ਕੇ ਆਪਾਂ ਰੈਸਟ ਕਰ ਲਈਦੀ ਹੈ, ਉਹ ਕੋਈ ਦਿੱਕਤ ਨਹੀਂ ਹੈ।
ਅੱਛਾ।
ਹਾਂਜੀ।
ਤੇ ਹੁਣ ਇਹ ਦੱਸੋ ਵੀ ਕੋਈ ਵੱਖਰੀ ਮਤਲਬ ਸਵਾਰੀ ਟੱਕਰੀ ਹੋਵੇ, ਕੋਈ ਐਕਸਪੀਰੀਅੰਸ ਇਹੋ ਜਿਹਾ ਬਹੁਤ ਵਧੀਆ ਵੀ ਤੇ ਬਹੁਤ ਮਾੜਾ ਵੀ।
ਦੇਖੋ ਜੀ, ਸਵਾਰੀ ਹਰ ਤਰੀਕੇ ਦੀ ਮਿਲ ਜਾਂਦੀ ਹੈ।
ਨਹੀਂ, ਆਪਣਾ ਵੱਖਰਾ ਐਕਸਪੀਰੀਅੰਸ ਦੱਸੋ ਤਾਂ, ਜ਼ਿੰਦਗੀ 'ਚ ਆ ਵੀ ਘਟਨਾਵਾਂ ਵੇਖਣੀਆਂ ਪੈਂਦੀਆਂ।
ਘਟਨਾਵਾਂ ਤੇ ਵੀ ਦੇਖਣੀਆਂ ਪੈਂਦੀਆਂ ਨੇ ਜੀ। ਕਈ ਜਗ੍ਹਾਵਾਂ ਇੱਦਾਂ ਦੀਆਂ ਹੁੰਦੀਆਂ ਨੇ ਜਿੱਥੇ ਡਰਾਈਵਰ ਨੂੰ ਨਾ ਰਹਿਣ ਨੂੰ, ਨਾ ਸੌਣ ਨੂੰ ਤੇ ਨਾ ਖਾਣ ਨੂੰ ਕੁਛ ਵੀ ਨਹੀਂ ਮਿਲਦਾ।
ਹਾਂ,
ਉਹ ਉਹ ਹਾਲਾਤਾਂ ਦੇ ਵਿੱਚ ਸਵਾਰੀ ਵੀ ਸਾਥ ਨਹੀਂ ਦਿੰਦੀ।
ਹਾਂ।
ਮੰਨ ਲਓ ਜੇ ਮੰਨ ਲਓ ਆਪਾਂ ਚੱਲਦੇ ਹਾਂ, ਕਿਸੇ ਰੂਟ 'ਤੇ ਜਾ ਰਹੇ ਹਾਂ, ਕੋਈ ਇੱਦਾਂ ਦਾ ਹੋਟਲ ਆ ਜਾਂਦਾ ਹੈ, ਸਵਾਰੀ ਆਪਣੇ, ਕਿਉਂਕਿ ਇਹ ਸਿਸਟਮ ਸਾਰਾ ਔਨਲਾਈਨ ਚੱਲ ਰਿਹਾ, ਸਵਾਰੀ ਬੁਕਿੰਗ ਔਨਲਾਈਨ ਕਰ ਲੈਂਦੀ ਹੈ ਹੋਟਲ ਦੀ।
ਹਾਂਜੀ।
ਸਭ ਕੁਛ ਹੋ ਜਾਂਦਾ, ਬਟ ਡਰਾਈਵਰ ਬਾਰੇ ਕੋਈ ਨਹੀਂ ਸੋਚਦਾ ਕਿ ਉਹਨੇ ਕਿੱਥੇ ਰਹਿਣਾ, ਕਿੱਥੇ ਸੌਣਾ ਤੇ ਕੀ ਖਾਣਾ।
ਹਾਂ।
ਉਹ ਸਾਰਾ ਕੁਛ ਡਰਾਈਵਰ ਨੂੰ ਆਪ ਹੀ ਦੇਖਣਾ ਪੈਂਦਾ। ਸਵਾਰੀ ਆਪਣਾ ਸਿਰਫ ਆਪਣਾ ਕੰਫਰਟ ਦੇਖਦੀ ਹੈ, ਪਰ ਡਰਾਈਵਰ ਦਾ ਨਹੀਂ ਦੇਖਦੇ।
ਹਾਂ, ਇਹ ਗੱਲ ਤਾਂ ਸਹੀ ਆ। ਤੇ ਮੈਨੂੰ ਇਹ ਦੱਸੋ ਕਿ ਇਹ ਤੁਹਾਡੇ ਫਿਕਸ ਰੇਟ ਹੁੰਦੇ, ਮੰਨ ਲਓ ਵੀ ਸ਼ਿਮਲੇ ਤੱਕ ਜਾਣਾ ਵਾ ਮੈਂ ਚੰਡੀਗੜ੍ਹੋਂ ਜਾਂ ਅੰਮ੍ਰਿਤਸਰੋਂ, ਤੇ ਤੁਹਾਡੇ ਫਿਕਸ ਰੇਟ ਹੁੰਦੇ ਆ ਕਿ ਲੱਗਾ ਦਾ ਵੀ ਲਾ ਲੈਂਦੇ ਆ?
ਨਹੀਂ ਨਹੀਂ ਜੀ, ਫਿਕਸ ਰੇਟ ਚੱਲ ਰਹੇ ਸਾਰੇ। ਬਾਕੀ ਅੱਜ ਕੱਲ੍ਹ ਜੋ ਕੰਮ ਚੱਲ ਰਹੇ ਨੇ ਉਹ ਲੱਗਾ ਦਾ ਲਾਤੇ ਨੇ ਜੀ।
ਲੱਗਾ ਦਾ ਲਾਉਂਦੇ ਨੇ, ਸੱਚ ਹੈ ਨਾ?
ਸੱਚ।
ਤੇ ਜਿੱਥੇ ਕੋਈ ਡਿੱਗ ਪਿਆ ਜਾਂ ਜਿੱਥੇ ਕੋਈ ਅੜ ਗਿਆ, ਜਿੱਥੇ ਅਸੀਂ ਹੁਣ ਇੱਥੇ ਹੋਟਲ ਲੱਭਣਾ ਸੀ, ਉਹ ਕੋਈ ਦੋ ਹਜ਼ਾਰ ਕਹਿੰਦਾ, ਕੋਈ ਪੰਦਰਾਂ ਸੌ ਤੇ ਕੋਈ ਹਜ਼ਾਰ 'ਚ। ਇਹ ਉਹ ਆਪਣੇ ਆਪਣੇ ਤਰੀਕੇ ਨਾਲ ਰੂਮ ਇੱਥੇ, ਕਿਉਂਕਿ ਹੱਟਸ ਬਣੀਆਂ ਹੋਈਆਂ, ਐਡਵੈਂਚਰਸ ਹੈ ਤੇ ਲੋਕੀ ਤੇ ਘੁੰਮਣ ਫਿਰਨ ਆਉਂਦੇ, ਫਿਰ ਸੋਚਦੇ ਵੀ ਪੈਸੇ ਦੀ ਕੀ ਪਰਵਾਹ ਕਰਨੀ ਹੈ। ਤੇ ਹੁਣ ਮੈਨੂੰ ਇੱਕ ਦੱਸੋ ਵੀ ਕਦੀ ਰੱਬ ਦੇ ਦਰਸ਼ਨ ਹੋਏ ਹੋਣ, ਮੇਰੀ ਗੱਲ ਸਮਝ ਗਿਆ?
ਹਾਂਜੀ।
ਬਹੁਤ ਵਾਰ ਹੋਇਆ ਜੀ।
ਉਹ ਕਿਵੇਂ ਤੇ ਉਹਦੇ 'ਚ ਗਲਤੀ ਕਿਹਦੀ ਹੁੰਦੀ ਤੇ ਕੀ ਫਿਰ ਉਹ ਤੋਂ ਸੁਧਾਰ ਹੁੰਦਾ?
ਦੇਖੋ ਜੀ, ਜੋ ਅਸਲ ਡਰਾਈਵਰ ਹੈ ਨਾ ਟੈਕਸੀ ਦਾ, ਚਾਹੇ ਟਰੱਕ ਦਾ, ਟੈਕਸੀ ਦਾ, ਜਿਹੜਾ ਅਸਲ ਡਰਾਈਵਰੀ ਸਿੱਖ ਕੇ ਡਰਾਈਵਰ ਬਣਿਆ ਹੋਇਆ, ਉਹ ਬਹੁਤ ਘੱਟ ਗਲਤੀ ਕਰਦਾ ਹੈ।
ਹਾਂ, ਹਾਂਜੀ, ਅੱਛਾ ਜੀ।
ਜਿਹੜੇ ਮੰਨ ਲਓ ਅੱਜ ਕੱਲ੍ਹ ਜਿਵੇਂ ਡਰਾਈਵਿੰਗ ਸਕੂਲ ਤੋਂ ਸਿੱਖ ਲਿਆ, ਜਾਂ ਕੋਈ ਇੱਧਰੋਂ ਉੱਧਰੋਂ ਸਿੱਖ ਕੇ ਡਰਾਈਵਰ ਬਣਦੇ ਆ, ਉਹ ਕੋਈ ਡਰਾਈਵਰੀ ਨਹੀਂ ਹੈਗੀ।
ਹਾਂ, ਹਾਂਜੀ, ਹਾਂ,
ਕਿਉਂਕਿ ਨੋਰਮਲੀ ਡਰਾਈਵਰ ਜੋ ਹੈਗਾ, ਅਸਲੀ ਡਰਾਈਵਰ ਹੈ, ਉਹ ਆਪਣੀ ਸਪੀਡ 'ਚ ਲਿਮਿਟ 'ਚ ਰਹਿ ਕੇ ਗੱਡੀ ਚਲਾਉਂਦਾ ਹੈ। ਅੱਜ ਕਦੇ ਵੀ ਓਵਰ ਸਪੀਡ ਗੱਡੀ ਨਹੀਂ ਲੈ ਕੇ ਜਾਏ। ਬਟ ਅੱਜ ਕੱਲ੍ਹ ਜੋ ਡਰਾਈਵਰੀ ਚੱਲ ਰਹੀ ਹੈ, ਕਿਸੇ ਦਾ ਕੁਝ ਨਹੀਂ ਹੈ। ਤੁਸੀਂ ਇਹ ਸਮਝ ਸਕਦੇ ਹੋ ਕਿ ਤੁਹਾਡੇ ਆਸ-ਪਾਸ ਜਮਰਾਜ ਜੀ ਘੁੰਮ ਰਹੇ ਨੇ ਤੇ ਆਪਣਾ ਧਿਆਨ ਨਾਲ ਚੱਲੋ, ਕਿਸੇ ਵੇਲੇ ਵੀ ਜਾ ਸਕਦੇ ਹੋ।
ਤੇ ਕਦੀ ਮੋਬਾਈਲ ਨੇ ਵੀ ਦਰਸ਼ਨ ਕਰਾਏ ਹੋਣ ਰੱਬ ਦੇ?
ਨਹੀਂ, ਮੋਬਾਈਲ ਨਹੀਂ ਜੀ, ਆਪਾਂ ਬਹੁਤ ਘੱਟ ਯੂਜ਼ ਕਰਦੇ ਹਾਂ ਡਰਾਈਵਰੀ ਸਮੇਂ।
ਆਹੋ, ਤੇ ਮੈਂ ਵੇਖਿਆ
ਜ਼ਿਆਦਾ ਮੋਬਾਈਲ ਫੋਨ ਲਗਾ ਕੇ ਰੱਖਦੇ ਹਾਂ, ਕੋਈ ਐਮਰਜੈਂਸੀ ਕਾਲ ਆਉਂਦੀ ਹੈ ਤਾਂ ਆਪਾਂ ਸਾਈਡ 'ਤੇ ਲਗਾ ਕੇ ਚੁੱਕ ਲੈਂਦੇ ਹਾਂ।
ਅੱਛਾ ਜੀ। ਤੇ ਨਹੀਂ ਕੋਈ ਵਾਕਿਆ ਦੱਸੋ ਨਾ ਵੀ ਐਂ ਹੀ ਹੋਣ ਲੱਗਾ ਹੋਵੇ ਕਿ ਬਚੇ ਹੋਵੋ ਤੇ ਜਾਂ ਕਿਸੇ ਨੇ ਮਤਲਬ ਮਦਦ ਕੀਤੀ ਹੋਵੇ ਜਾਂ
ਵੈਸੇ ਮਦਦ ਦੀ ਤੇ ਨਹੀਂ ਉਹ ਹੈ ਵੀ ਮੈਂ ਦਿੱਲੀ ਰੋਡ 'ਤੇ ਇੱਕ ਟਾਈਮ ਜਾ ਰਿਹਾ ਸੀ, ਮੇਰੇ ਅੱਗੇ ਬਿਲਕੁਲ ਇੱਕ ਗੱਡੀ ਜਾ ਰਹੀ ਸੀ।
ਹਾਂ, ਅੱਛਾ।
ਤੇ ਮੈਂ ਉਸ ਤੋਂ ਕਮ ਸੇ ਕਮ ਮੇਰੇ ਖਿਆਲ ਨਾਲ ਹੋਵਾਂਗਾ ਪੰਦਰਾਂ ਫੁੱਟ ਪਿੱਛੇ ਹੋਵਾਂ, ਪੰਦਰਾਂ ਵੀਹ ਫੁੱਟ ਪਿੱਛੇ ਮੇਰੀ ਗੱਡੀ ਜਾ ਰਹੀ ਸੀ।
ਅੱਛਾ।
ਕੋਈ ਅਚਾਨਕ ਬੰਦਾ ਆਇਆ, ਉਸਨੇ ਨਾ ਅੱਗੇ ਮਤਲਬ ਇਸ ਸਾਈਡ 'ਤੇ ਸਾਡੇ ਟਰੱਕ ਜਾ ਰਿਹਾ ਸੀ, ਉਸਨੇ ਇਸ ਤਰੀਕੇ ਨਾਲ ਕੱਟ ਮਾਰਿਆ ਕਿ ਗੱਡੀ ਉਹ ਖੁਦ ਵੀ ਮਰ ਜਾਣਾ ਸੀ ਤੇ ਉਹਨੇ ਸਾਨੂੰ ਵੀ ਮਾਰ ਦੇਣਾ।
ਹਾਂ, ਓਹੋ, ਫਿਰ ਬਚਾਅ ਕਿਵੇਂ ਹੋਇਆ?
ਬਚਾਇਆ ਹੋਇਆ ਕਿ ਮੈਂ ਬ੍ਰੇਕਾਂ ਮਾਰੀਆਂ, ਮੇਰੀ ਗੱਡੀ ਥੋੜ੍ਹੀ ਸਲੋ ਹੋ ਗਈ ਤੇ ਉਹ ਵਿੱਚ ਦੀ ਨਿਕਲ ਗਿਆ। ਅਗਰ ਮੈਂ ਮੈਂ ਬ੍ਰੇਕ ਨਾ ਲਗਾਉਂਦਾ ਤਾਂ ਉਹਨੇ ਮੇਰੇ ਅੱਗੋਂ
ਕੰਪਰ ਦਾ ਸਾਰਾ। ਇਹ ਲੋਕਾਂ ਨੂੰ ਕਾਹਲ ਕਾਹਦੀ ਪਈ ਹੁੰਦੀ?
ਦੇਖੋ ਜੀ, ਤੁਹਾਨੂੰ ਲੋਕਾਂ ਨੂੰ ਬੜੀ ਕਾਹਦੀ ਕਾਹਲ ਹੁੰਦੀ ਹੈ ਉਹਨਾਂ ਨੂੰ, ਅੱਜ ਸ਼ਾਇਦ ਜਮਰਾਜ ਨਾਲ ਮਿਲਣ ਦੀ ਜ਼ਿਆਦਾ ਕਾਹਲੀ ਹੋਊ ਉੱਤੇ।
ਵੀ ਹੁਣ ਮੈਨੂੰ ਇਹ ਦੱਸੋ ਵੀ ਤੁਸੀਂ ਕਿਹਾ ਪਿਤਾ ਜੀ ਵੀ ਡਰਾਈਵਰ ਨੇ, ਤੇ ਇਹ ਕੋਈ ਖੂਬਸੂਰਤ ਐਕਸਪੀਰੀਅੰਸ ਵੀ ਬਹੁਤ ਚੰਗੀ ਸਵਾਰੀ ਮਿਲੀ ਹੋਵੇ ਜਿਹਨੇ ਤੁਹਾਨੂੰ ਬਹੁਤ ਵਧੀਆ ਟਰੀਟ ਕੀਤਾ ਹੋਵੇ, ਜਾਂ ਕੋਈ ਅੰਗਰੇਜ਼ ਆਏ ਹੋਣ, ਉਹਨਾਂ ਦਾ ਕੀ ਵਿਹਾਰ ਹੁੰਦਾ ਵਾ?
ਮੇਰੇ ਨਾਲ ਇੱਕ ਸਵਾਰੀ ਆਈ ਸੀ ਜੀ ਚੇਨਈ।
ਅੱਛਾ ਜੀ, ਮਦਰਾਸ।
ਹਾਂਜੀ, ਤੇ ਉਹ ਫੈਮਿਲੀ ਸੀਗੀ, ਮੰਨ ਲਓ ਹਸਬੈਂਡ ਵਾਈਫ ਸੀਗੇ ਤੇ ਇੱਕ ਉਹਨਾਂ ਦਾ ਬੇਟਾ ਸੀ ਤੇ ਤਿੰਨ ਨਿਆਣੇ ਸੀ। ਮੈਂ ਉਹਨਾਂ ਨੂੰ ਲੈ ਕੇ ਗਿਆ ਸੀ। ਮੇਰਾ ਉਹ ਚਾਰ ਦਿਨ ਦਾ ਟ੍ਰਿਪ ਸੀਗਾ। ਮੈਂ ਉਹ ਟ੍ਰਿਪ ਨੂੰ ਬਹੁਤ ਇੰਜੋਏ ਕੀਤਾ। ਉਹ ਇੱਦਾਂ ਦੀ ਸਵਾਰੀ ਸੀ ਨਾ, ਅਸੀਂ ਜਿੱਥੇ ਵੀ ਜਾਂਦੇ ਸੀ ਉਹ ਸਭ ਤੋਂ ਪਹਿਲਾਂ ਇਹ ਚੀਜ਼ ਪੁੱਛਦੇ ਸੀ ਕਿ ਸਾਡੇ ਡਰਾਈਵਰ ਵਾਸਤੇ ਕੀ ਹੈ।
ਹਾਏ ਹਾਏ ਹਾਏ,
ਕਿਆ ਬਾਤ! ਇਸ ਕਰਕੇ ਮੈਨੂੰ ਉਹਨਾਂ ਦਾ ਬਿਹੇਵੀਅਰ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ। ਉਹਨਾਂ ਨੇ ਮੇਰੇ ਬਾਰੇ ਸੋਚਿਆ।
ਬਹੁਤ ਅੱਛੀ ਗੱਲ। ਅੱਛਾ, ਇਹ ਆ ਮਤਲਬ ਵੀ ਜ਼ਿੰਦਗੀ 'ਚ ਪਿਆਰ ਦੋ ਤੇ ਪਿਆਰ ਲਓ, ਆਹੀ ਗੱਲ ਹੁੰਦੀ ਆ ਕਿ ਸਭ ਤੋਂ ਵੱਡੀ ਗੱਲ ਹੈ ਤੁਹਾਡਾ ਸਾਰਥੀ, ਤੇ ਸਾਰਥੀ ਦਾ ਖਿਆਲ ਰੱਖਣਾ ਆਪਣਾ ਫਰਜ਼ ਹੁੰਦਾ ਹੈ। ਤੇ ਇਹ ਤਾਂ ਮੈਨੂੰ ਬਹੁਤ ਵਧੀਆ ਤਜਰਬਾ ਲੱਗਾ।
ਪਰ ਇਹ ਤੁਸੀਂ ਅਗਰ ਡਰਾਈਵਰ ਖੁਸ਼ ਹੈ ਨਾ ਜੀ, ਤਾਂ ਡਰਾਈਵਰ ਤੁਹਾਨੂੰ ਖੁਸ਼ ਹੋ ਕੇ ਘੁਮਾਏਗੀ।
ਸਹੀ ਹੈ ਨਾ। ਜਿੱਥੇ ਤੁਸੀਂ ਕਹੋਗੇ ਤੁਹਾਨੂੰ ਲੈ ਜਾਏਗਾ, ਤੁਹਾਨੂੰ ਇੱਕ ਦੋ ਜਗ੍ਹਾ ਆਪਣੇ ਵੱਲੋਂ ਵੀ ਦਿਖਾਏਗਾ। ਹੁਣ ਨਹੀਂ ਅੱਜ ਕੱਲ੍ਹ ਦੇਖਿਆ ਜੀ, ਡਰਾਈਵਰ ਇਹ ਚੀਜ਼ ਕਰਦੇ ਜੇ ਅਗਰ ਡਰਾਈਵਰ ਨੂੰ ਕੋਈ ਚਾਹ ਪਾਣੀ ਵੀ ਨਹੀਂ ਪੁੱਛਦਾ ਨਾ ਜਾਂ ਕੁਛ ਵੀ ਹੈ, ਤਾਂ ਡਰਾਈਵਰ ਸੋਚਦਾ ਕਿ ਛੇਤੀ ਘੁਮਾ ਕੇ ਪਾ ਵੱਟ ਕੇ ਇਹਨਾਂ ਨੂੰ ਛੱਡ ਕੇ ਪਰੇ ਕਾਹਨੂੰ ਮੇਰੀ।
ਹਾਂ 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 ਇਹ ਮੈਨੂੰ ਮੈਨੂੰ ਇਸ ਗੱਲ ਤੋਂ ਇਹ ਗੱਲ ਬਹੁਤ ਸੋਹਣੀ ਹੈ। ਉਹ ਕਹਿੰਦੇ ਆ ਨਾ ਵੀ ਸੁਆਣੀ ਘਰ ਦੀ ਘਰ ਵਾਲੀ ਜਦੋਂ ਰੋਟੀ ਬਣਾਵੇ ਜਾਂ ਚਾਹ ਬਣਾਵੇ, ਜੇ ਉਹਦਾ ਮੂਡ ਅੱਛਾ ਹੈ ਨਾ, ਜੇ ਅੱਛੇ ਮੂਡ ਨਾਲ ਬਣਾ ਤੇ ਉਹ ਰੋਟੀ ਫਲਦੀ ਆ, ਉਹ ਲੱਗਦੀ ਆ ਵੀ ਉਹ ਸਵਾਦ ਜਿਹੜਾ ਉਹਨਾਂ ਉਹ ਦਿਮਾਗ ਦਾ ਜਿਹੜਾ ਰਸ ਹੈ ਉਹ ਪਰਿਵਾਰ 'ਚ ਵੀ ਫਲਦਾ। ਉਸੇ ਤਰ੍ਹਾਂ ਕਿ ਡਰਾਈਵਰ ਚੰਗਾ ਹੋਵੇ ਤੇ ਤੁਹਾਡਾ ਘੁੰਮਣਾ ਵੀ ਸਫਲ ਹੋ ਜਾਂਦਾ। ਇਹ ਗੱਲ ਇਹਨਾਂ ਤੋਂ ਮੈਂ ਮਤਲਬ ਸਮਝ 'ਚ ਆਈ ਆ। ਇਹ ਬੜੀ ਵਧੀਆ ਗੱਲ ਹੈ ਹੋਰ ਲੋਕਾਂ ਲਈ ਵੀ। ਤੇ ਮਤਲਬ ਮੁੱਕ ਦੀ ਗੱਲ ਹੈ, ਡਰਾਈਵਰ ਵੀ ਇਨਸਾਨ ਹੀ ਹੁੰਦਾ ਵਾ। ਇਹ ਸਮਝਣਾ ਚਾਹੀਦਾ ਕਿ ਅਸੀਂ ਕਿਸੇ ਨੂੰ ਵਰਦੀ 'ਚ ਵੇਖ ਲਿਆ ਤੇ ਉਹਨੂੰ ਉੱਥੇ ਤੱਕ ਨਹੀਂ, ਉਹਦੇ ਅੰਦਰਲਾ ਇਨਸਾਨ, ਉਹਦਾ ਵੀ ਪਰਿਵਾਰ ਹੈ, ਉਹਦੀ ਵੀ ਰੋਜ਼ੀ ਰੋਟੀ ਹੈ। ਤੇ ਮੈਨੂੰ ਇਹ ਦੱਸੋ ਵੀ ਅੰਗਰੇਜ਼ਾਂ ਨਾਲ ਕਦੀ ਘੁੰਮੇ ਹੋ?
ਇੱਕ ਟੂਰ ਲਾਇਆ ਸੀ ਜੀ ਮੈਂ ਮਨਾਲੀ ਦਾ।
ਅੱਛਾ, ਉਹਨਾਂ ਦਾ ਐਕਸਪੀਰੀਅੰਸ ਕਿਵੇਂ ਰਿਹਾ?
ਉਹਨਾਂ ਦਾ ਐਕਸਪੀਰੀਅੰਸ ਬਹੁਤ ਵਧੀਆ ਹੁੰਦਾ ਜੀ। ਜਿੱਦਾਂ ਮੰਨ ਲਓ ਆਪਣੇ ਜੋ ਇੰਡੀਆ ਦੀ ਸਵਾਰੀ ਹੈ ਨਾ, ਉਹ ਥੋੜ੍ਹਾ ਜ਼ਿਆਦਾ ਪਿੜ ਪੰਚ ਕਰਦੀ ਹੈ ਆਪਣੇ ਨਾਲ, ਡਰਾਈਵਰ ਨਾਲ ਹਮੇਸ਼ਾ।
ਹਾਂ।
ਜਿਵੇਂ ਮੰਨ ਲਓ ਕਈ ਜਗ੍ਹਾਵਾਂ ਹੁੰਦੀਆਂ ਨੇ ਜਿੱਥੇ ਗੱਡੀ ਨਹੀਂ ਪਹੁੰਚ ਪਾਉਂਦੀ।
ਹਾਂਜੀ।
ਬਟ ਉਹ ਕਹਿੰਦੇ ਭਾਜੀ ਗੱਡੀਆਂ ਜਾਂਦੀਆਂ, ਤੁਸੀਂ ਲੈ ਕੇ ਜਾਓ।
ਅੱਛਾ।
ਹਾਂਜੀ।
ਹਾਂ।
ਬਟ ਜੋ ਅੰਗਰੇਜ਼ ਲੋਕ ਹੈ ਨਾ, ਉਹ ਇਸ ਚੀਜ਼ ਨਾਲ ਬਹੁਤ ਕੰਪਰੋਮਾਈਜ਼ ਕਰਦੇ। ਅਗਰ ਤੁਸੀਂ ਉਹਨਾਂ ਨੂੰ ਕਹੋਗੇ ਨਾ ਸਰ ਇੱਥੋਂ ਗੱਡੀ ਉੱਥੇ ਜਾ ਨਹੀਂ ਸਕਦੀ, ਉਹ ਤੁਹਾਨੂੰ ਕਹਿ ਦੇਣਗੇ ਜੀ ਤੁਸੀਂ ਜਾਓ ਹੋਟਲ ਗੱਡੀ ਲਾ ਲਓ, ਅਸੀਂ ਆਪਣੇ ਆਪ ਵੀ ਹੈ ਕੁਝ।
ਹਾਂ, ਪਰ ਮੈਨੂੰ ਇਹ ਦੱਸੋ ਵੀ ਕਈ ਡਰਾਈਵਰ ਮਿਸਯੂਜ਼ ਵੀ ਕਰਦੇ ਆ ਸਵਾਰੀ ਦਾ?
ਬਹੁਤ ਕਰਦੇ।
ਉਹ ਕਿਵੇਂ ਕਰਦੇ? ਇਹ ਚੀਜ਼ਾਂ ਤਾਂ ਆਪਾਂ ਦੱਸਣੀ ਆ।
ਦੇਖੋ ਜੀ, ਹੁਣ ਹਰ ਇੱਕ ਦਾ ਅਲੱਗ-ਅਲੱਗ ਤਰੀਕਾ ਹੈ
ਮਿਸਯੂਜ਼ ਕਰਨ ਦਾ, ਲੁੱਟਣ ਦਾ।
ਲੁੱਟਣ ਦਾ। ਮੰਨ ਲਓ ਹੁਣ ਗੱਡੀ ਦਸ ਪੰਦਰਾਂ ਕਿਲੋਮੀਟਰ ਘੁਮਾ ਤੀ ਤਾਂ ਉਹਨਾਂ ਨੇ ਕਹਿਣਾ ਐਕਸਟਰਾ ਲੈ ਲਓ ਜੀ।
ਹਾਂ,
ਇੱਦਾਂ ਹੋ ਗਿਆ ਜੀ, ਇਹ ਹੋ ਗਿਆ, ਉਹ ਹੋ ਗਿਆ।
ਪਰ ਇਹ ਫਲਦਾ?
ਮੇਰੇ ਹਿਸਾਬ ਨਾਲ ਤਾਂ ਨਹੀਂ ਫਲਦਾ।
ਨਹੀਂ, ਮੈਂ ਵੀ ਜ਼ਿੰਦਗੀ ਦਾ ਨਿਚੋੜ ਕੱਢਿਆ ਹੋਇਆ
ਵੀ ਇਹ ਆਪਣਾ ਤੇ ਇਹ ਹੈ ਵੀ ਜੋ ਹੱਕ ਹਲਾਲ ਦਾ ਮਿਲ ਜੇ, ਹਾਂ, ਉਹ ਬਹੁਤ ਹੈ। ਬੇਈਮਾਨੀ ਦਾ ਕਦੇ ਪੈਸਾ ਬਚਦਾ ਨਹੀਂ ਕਿਤੇ।
ਬਸ ਕਿ ਇਹੀ ਸਬਕ ਦੇਣਾ ਵੀ ਯਾਰ ਖੁਸ਼ੀ ਦਾ ਹੁਣ ਤੁਸੀਂ ਵੀ ਆ ਤੇ ਇਕੱਠੇ ਮਿਲ ਮਿਲ ਕੇ ਖਾ ਪੀ ਰਹੇ ਆ ਜੋ ਵੀ ਆ, ਤੇ ਉਹ ਇੱਕ ਪਰਿਵਾਰ ਹੀ ਬਣ ਜਾਂਦਾ ਵਾ, ਤੇ ਇਹ ਅੱਛੀ ਗੱਲ ਹੈ। ਹੁਣ ਮੈਨੂੰ ਇਹ ਦੱਸੋ ਵੀ ਜਿਹੜੇ ਡਰਾਈਵਰਾਂ ਦਾ ਢਾਬਿਆਂ ਤੇ ਜਾਂ ਰੈਸਟੋਰੈਂਟਾਂ ਤੇ ਇਹਨਾਂ ਦਾ ਕੋਈ ਹੁੰਦਾ ਵਾ ਵੀ ਜਿਹਦੇ ਨਾਲ ਉਹ ਕਈ ਜਾਣ ਕੇ ਉੱਥੇ ਰੋਕਦੇ ਜਿੱਥੇ ਉਹਨਾਂ ਨੂੰ ਕਮਿਸ਼ਨ ਮਿਲਦੀ ਹੈ ਜਾਂ ਉਹ ਚੀਜ਼ ਹੁੰਦੀ ਆ ਵੀ ਇਹਦਾ ਬਣਦਾ ਬਿੱਲ ਬਣ ਦੋ, ਮੈਨੂੰ ਤਾਂ ਇੰਨੇ ਆਏ, ਇਸ ਤਰ੍ਹਾਂ ਦੀ ਕਮਿਸ਼ਨ ਮਿਲਦੀ ਹੈ, ਮੈਂ ਸੁਣਨ 'ਚ ਆਇਆ ਕਈ ਕਰਦੇ ਵੀ ਆ।
ਦੇਖੋ ਜੀ, ਕਈ ਢਾਬੇ ਹੈ ਵੀ ਨੇ, ਵਿੱਚ ਨਹੀਂ ਵੀ ਹੈਗੇ, ਬਟ ਮੋਸਟਲੀ ਨੜਿੰਨਵੇਂ ਪਰਸੈਂਟ ਢਾਬਿਆਂ 'ਤੇ ਡਰਾਈਵਰ ਨੂੰ ਖਾਣਾ ਫ੍ਰੀ ਮਿਲ ਜਾਂਦਾ।
ਹਾਂ, ਹਾਂ,
ਉਹ ਜ਼ਰੂਰ ਦਿੰਦੇ ਨੇ ਉਹ, ਕਿਉਂਕਿ ਦੇਖੋ ਅਗਰ ਕਿਸੇ ਕੋਲ ਸਵਾਰੀ ਜਾਂਦੀ ਹੈ, ਉਹ ਇੱਕ ਡਰਾਈਵਰ ਦੀ ਬਦੌਲਤ ਹੀ ਇੱਥੇ ਰੁਕਦੇ ਨੇ, ਕਿਉਂਕਿ ਸਵਾਰੀ ਕੋਈ ਵੀ ਬਾਹਰੋਂ ਆਉਂਦੀ ਹੈ, ਉਹਨੂੰ ਇਸ ਰੂਟ ਦਾ ਨਹੀਂ ਪਤਾ ਹੁੰਦਾ।
ਉਹ ਹਮੇਸ਼ਾ ਡਰਾਈਵਰ ਨੂੰ ਹੀ ਮਤਲਬ ਆਖਦੇ ਨੇ ਕਿ ਭਾਜੀ ਕੋਈ ਇੱਦਾਂ ਦੀ ਜਗ੍ਹਾ 'ਤੇ ਰੋਕੋ ਜਿੱਥੇ ਖਾਣਾ ਸਾਨੂੰ ਵਧੀਆ ਮਿਲੇ।
ਹਾਂ।
ਬਾਕੀ ਜੋ ਜਾਣਕਾਰ ਹੁੰਦੇ ਨੇ, ਜਿਨ੍ਹਾਂ ਨੂੰ ਪਤਾ ਹੁੰਦਾ ਵੀ ਇਸ ਢਾਬੇ 'ਤੇ ਖਾਣਾ ਵਧੀਆ ਮਿਲਦਾ, ਉਹ ਡਰਾਈਵਰ ਨੂੰ ਪਹਿਲੇ ਕਹਿ ਦਿੰਦੇ ਨੇ ਕਿ ਭਾਜੀ ਇਸ ਢਾਬੇ 'ਤੇ ਰੁਕੋ।
ਤੇ ਉਹ ਮਤਲਬ ਜਦੋਂ ਜਿਹੜੇ ਢਾਬੇ ਵਾਲੇ ਖਵਾਉਂਦੇ ਆ, ਉਹਦੇ 'ਚ ਸਪੈਸ਼ਲ ਰੋਟੀ ਹੁੰਦੀ ਕਿ ਦਾਲ ਫੁਲਕਾ ਜਾਂ ਜੋ ਵੀ ਚੱਲਦੀ ਸਬਜ਼ੀ?
ਨਹੀਂ ਨਹੀਂ, ਜੋ ਮਤਲਬ ਬਣਿਆ ਹੁੰਦਾ ਜੀ ਵਧੀਆ, ਤੁਸੀਂ ਜੋ ਵੀ ਆਰਡਰ ਕਰ ਸਕਦੇ ਹੋ।
ਅੱਛਾ, ਮਤਲਬ ਡਰਾਈਵਰ ਜੋ ਵੀ ਆਰਡਰ ਕਰੇ, ਜਿਹਨੇ ਨਾਨ ਵੈਜ ਖਾਣਾ ਨਾਨ ਵੈਜ ਵੀ ਖਾ ਸਕਦਾ।
ਨਹੀਂ, ਨਾਨ ਵੈਜ ਤਾਂ ਨਹੀਂ ਹੁੰਦਾ ਜੀ, ਵੈਸੇ ਸਾਰੇ ਢਾਬੇ ਵੈਜੀਟੇਰੀਅਨ ਹੁੰਦੇ ਨੇ।
ਅੱਛਾ।
ਹਾਂਜੀ, ਸਭ, ਕਿਉਂਕਿ ਜੋ ਵੀ ਹੁੰਦਾ ਫੈਮਿਲੀ ਵੈਜੀਟੇਰੀਅਨ ਢਾਬੇ 'ਤੇ ਰੁਕਦੇ ਨੇ।
ਹਾਂ ਹਾਂਜੀ। ਤੇ ਚਲੋ ਇਹ ਗੱਲ ਵਧੀਆ ਸੋਹਣੀ ਹੋ ਗਈ। ਤੇ ਸੜਕ ਤੇ ਤੁਸੀਂ ਕਦੇ ਕਿਸੇ ਮਦਦ ਕੀਤੀ ਹੋਵੇ ਕਿਸੇ ਨੂੰ ਵੇਖ ਕੇ ਵੀ ਇਹ ਵਿਚਾਰਾ ਫਸਿਆ, ਕਿਸੇ ਦਾ ਟਾਇਰ ਪੈਂਚਰ ਹੋ ਜਾਂਦਾ, ਕਿਸੇ ਦਾ ਦਿੱਤਾ?
ਖੁਦ ਜੀ, ਮੈਂ ਤੇ ਵੈਸੇ ਵੀ ਇਹ ਚੀਜ਼ ਸੋਚ ਕੇ ਚੱਲਦਾ, ਜਿੱਥੇ ਵੀ ਕੋਈ ਸਾਨੂੰ ਡਰਾਈਵਰ ਭਰਾ ਮਿਲਦਾ ਆਪਣਾ, ਆਪਾਂ ਪਹਿਲਾਂ ਬ੍ਰੇਕ ਮਾਰ ਕੇ ਪੁੱਛ ਲਈਦਾ ਕਿ ਭਾਜੀ ਦੱਸੋ ਕੀ ਦਿੱਕਤ ਆਈ ਹੈ, ਕੀ ਪ੍ਰੋਬਲਮ ਹੈ। ਜਿੰਨੀ ਮਦਦ ਹੋ ਸਕਦੀ ਆਪਾਂ ਉਸਦੀ ਕਰ ਦਈਦੀ ਹੈ।
ਤੇ ਅੱਜ ਕੱਲ੍ਹ ਗੱਡੀਆਂ ਵੱਡੀਆਂ ਹੋ ਗਈਆਂ, ਦਿਮਾਗ ਛੋਟੇ ਹੋ ਗਏ, ਚਲਾਉਣ ਵਾਲਿਆਂ ਨੂੰ ਸਮਝ ਨਹੀਂ ਹੁੰਦੀ, ਵੱਡੇ ਘਰਾਂ ਦੇ ਕਾਕੇ ਤੇ ਗੱਡੀਆਂ ਵੱਡੀਆਂ ਥਾਰਾਂ ਤੇ ਉਹ ਇਹ ਵੋ, ਪਰ ਉਹ ਕਿਸੇ ਦੀ ਜਾਨ ਦੀ ਕੀਮਤ ਨਹੀਂ ਸਮਝਦੇ। ਉਹਨਾਂ ਬਾਰੇ ਤੁਹਾਡਾ ਕੀ ਵਿਚਾਰ ਹੈ?
ਦੇਖੋ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਦੇਖੋ, ਜੋ ਜਾਨ ਹੈ ਇੱਕ ਵਾਰ ਮਿਲਦੀ ਹੈ, ਇਹ ਬਾਰ-ਬਾਰ ਤੇ ਨਹੀਂ ਆਉਂਦੀ। ਤੁਸੀਂ ਇੱਥੇ ਆਏ ਹੋ, ਇਹਨੂੰ ਇੰਜੋਏ ਕਰੋ, ਇੱਦਾਂ ਨਾ ਕਹੋ ਵੀ ਬਿਨਾਂ ਹੀ ਮੌਤ ਮਰੋ ਆਪਣੀ।
ਪਰ ਉਹ ਕਹਿੰਦੇ ਆ ਵੀ ਜਵਾਨੀ ਵੀ ਇੱਕੋ ਵਾਰ ਆਉਂਦੀ ਹੈ, ਜੇ ਜਾਨ ਆਉਂਦੀ ਤੇ ਉਹ ਜਵਾਨੀ ਨੂੰ ਉਹਨਾਂ ਕੁ ਵਰਤ ਲਿੱਤੇ ਆ।
ਪਰ ਆਪਣੀ ਆਪਣੀ ਸੋਚ ਲੈ ਕੇ ਚੱਲਦੇ ਆ ਜੀ।
ਹਾਂ।
ਜਵਾਨੀ ਆਉਂਦੀ ਆ, ਉਹਨੂੰ ਉਸ ਤਰੀਕੇ ਨਾਲ ਮਾਣੋ।
ਸਹੀ ਡਰਾਈਵਿੰਗ ਦੇ ਅਸੂਲ?
ਦੇਖੋ ਜੀ, ਮੇਨ ਤੇ ਸਪੀਡ ਲਿਮਟ, ਆਪਣੀ ਲਾਈਨ 'ਚ ਚੱਲੋ, ਓਵਰਟੇਕ ਨਾ ਕਰੋ, ਕਦੇ ਵੀ ਮੋੜ 'ਤੇ ਜਾ ਕੇ ਓਵਰਟੇਕ ਨਾ ਮਾਰੋ।
ਹਾਂ, ਹਾਂ,
ਇਹ ਹਮੇਸ਼ਾ ਚੀਜ਼ਾਂ ਜ਼ਿਆਦਾ ਇੱਥੇ ਐਕਸੀਡੈਂਟ ਪੈਂਦੇ ਆ।
ਅੱਛਾ, ਤੇ ਤੁਹਾਡਾ ਵਾਹ ਖਾਕੀ ਵਰਦੀ ਨਾਲ ਕਿੰਨਾ ਕੁ ਪੈਂਦਾ?
ਖਾਕੀ ਵਰਦੀ ਨਾਲ ਵਾਹ ਬਹੁਤ ਪੈ ਜਾਂਦਾ ਜੀ ਕਾਫੀ, ਅਕਸਰ ਦਿੱਲੀ ਬਹੁਤ ਜ਼ਿਆਦਾ ਪੈਂਦਾ ਹੈ।
ਦਿੱਲੀ ਤੇ ਉਹ ਉਹ ਵੀ ਸੱਚ ਦੱਸੋ ਵੀ ਉਹ ਕਿਵੇਂ ਛੱਡਦੇ ਆ ਤੇ ਕਿਵੇਂ ਉਹਨਾਂ ਦੇ ਤਰੀਕੇ ਆ ਤੇ ਕਿਹੜੀ ਕਿਹੜੀ ਗੱਲੋਂ ਫੜਦੇ ਆ?
ਦੇਖੋ ਜੀ, ਉਹ ਇੱਕ ਤੇ ਵੈਸੇ ਕਈ ਵਾਰੀ ਸਿਸਟਮ ਚੱਲ ਜਾਂਦਾ, ਪੰਜਾਬ ਨੰਬਰ ਨੂੰ ਵੈਸੇ ਨਹੀਂ ਟੱਪਣ ਦਿੰਦੇ।
ਅੱਛਾ, ਟੱਪਣ ਹੀ ਨਹੀਂ ਦਿੰਦੇ।
ਹਾਂਜੀ।
ਪੰਜਾਬ ਦੇ ਮਤਲਬ ਖਿੱਚ ਕੱਢਦੇ ਉਹਨਾਂ ਵੀ ਇਹ ਗੱਡੀ ਆਈ ਹੈ ਲੁੱਟ ਲਓ।
ਬਾਅਦ ਵਿੱਚ ਸਿਸਟਮ ਇਹੀ ਲੱਗਦਾ ਜੀ, ਕਿਉਂਕਿ ਮੇਰੇ ਨਾਲ ਵੀ ਕਾਫੀ ਵਾਰ ਹੋ ਚੁੱਕਿਆ ਇੱਦਾਂ ਦਾ। ਕਾਗਜ਼ ਪੱਤਰ ਚੈੱਕ ਕਰਾਉਣ ਤੋਂ ਬਾਅਦ ਹੀ ਉਹ ਐਂਟਰੀ ਮੰਗਦੇ ਨੇ।
ਹਾਂ,
ਵੀ ਸਾਨੂੰ ਐਂਟਰੀ ਦੇ ਦਿਓ।
ਉਹ ਮੈਂ ਨਾ ਸੁਣਿਆ ਕਿਸੇ ਨੇ ਕਿਸੇ ਨੇ ਪਰਸੋਂ ਚੌਥ ਗੱਲ ਕੀਤੀ, ਕਹਿੰਦੇ ਉੱਥੇ ਨਾ ਸਾਡੀ ਗੱਡੀ ਸੀ ਤੇ ਸਾਡੇ ਕੋਲ ਪਤਾ ਨਹੀਂ ਕੋਈ ਡੀਜ਼ਲ ਵਾਲੀ ਸੀ ਤੇ ਉਹ ਚੱਲਣੀ ਬੰਦ ਹੋ ਗਈ ਹੈ ਨਾ।
ਹਾਂਜੀ, ਉਹ ਵਿੱਚ ਨਾ ਕਈ ਵਾਰ ਬੰਦ ਕਰ ਦਿੰਦੇ ਨੇ।
ਹਾਂ।
ਬਟ ਇਹਨਾਂ ਦੀ ਕੋਈ ਅਪਡੇਟ ਆਉਂਦੀ ਰਹਿੰਦੀ ਆ, ਵਿੱਚ ਚਲਾ ਵੀ ਦਿੰਦੇ ਨੇ, ਵਿੱਚ ਬੰਦ ਕਰ ਦਿੰਦੇ ਨੇ।
ਨਹੀਂ, ਉਹ ਕਹਿੰਦੇ ਵੀ ਸਾਡੀ ਗੱਡੀ ਨੂੰ ਰੋਕ ਲਿਆ ਪੁਲਿਸ ਵਾਲੇ ਨੇ ਤੇ ਉਹਨੂੰ ਬਾਹਰੋਂ ਬਾਹਰ ਉਹਨਾਂ ਨੇ ਨਿਬੇੜਤਾ। ਉਹ ਕਹਿੰਦਾ ਹੁਣ ਅੱਗੇ ਜਾਣਾ ਤਾਂ ਤੁਸੀਂ ਅੱਗੇ ਇਹ ਕਹਿ ਦਿਓ ਵੀ ਇਹ ਸਾਡਾ ਕੋਡ ਵਰਡ ਹੁੰਦਾ ਵੀ ਜਿਹੜਾ ਅੱਗੇ ਮਿਲੂਗਾ ਉਹਨੂੰ ਕਹਿ ਦੇਣਾ ਵੀ ਮੈਂ ਸ਼ਗਨ ਪਾ ਆਇਆ ਵਾਂ। ਹਾਂ,
ਕਈ ਵਾਰ ਨਾ ਉਹ ਹੱਥ ਤੇ ਇੱਕ ਸਿੰਬਲ ਜਿਹਾ ਬਣਾ ਕੇ ਦੇ ਦਿੰਦੇ ਨੇ, ਜਾਂ ਤੇ ਹੈਸ਼ਟੈਗ ਦਾ ਪਾ ਦਿੰਦੇ ਨੇ ਜਾਂ ਕੋਈ ਇਹ ਨੂੰ ਕੁੰਡਲੀ ਪਾਤਾ ਨੇ, ਐਟ the rate ਬੋਲਨੇ ਪਾਤਾ, ਉਹ ਇਸ ਤਰੀਕੇ ਦੀਆਂ ਐਂਟਰੀਆਂ ਪਾ ਦਿੰਦੇ। ਕਿ ਮੇਰੀ ਇੱਕ ਵੱਡੀ ਲੀਡ ਲਈ ਉਹਨਾਂ ਦੇ ਨਾਲ ਇੱਕ ਹੋਰ ਹੁੰਦਾ ਹੈ, ਜੋ ਪੈਨ ਹੁੰਦਾ ਉਹਦਾ ਰੰਗ ਚੇਂਜ ਹੁੰਦਾ, ਜਾਂ ਰੈੱਡ ਹੋਏਗਾ ਜਾਂ ਬਲੂ ਹੋਏਗਾ ਜਾਂ ਪਿੰਕ ਹੋਏਗਾ।
ਸਰ, ਮਤਲਬ ਪੁਲਿਸ ਨੇ ਆਪਣੇ ਕੋਡ ਰੱਖੇ ਹੋਏ ਆ ਵੀ ਆਹ ਕੋਡ ਹੋ ਗਿਆ ਤੇ ਪਾਸ ਆ, ਵਿੱਚ ਤਾਂ ਸੀਬੀਆਈ ਜਿਹੜੇ ਕਰਦੇ ਜੇਮ ਕੌਰ ਦੀਆਂ ਫਿਲਮਾਂ 'ਚ ਜਾਂ ਵੱਡੀਆਂ ਵੱਡੀਆਂ ਪਾਰਟੀਆਂ ਦੇ ਉੱਤੇ ਠੱਪਾ ਲਾ ਦਿੱਤੇ, ਵਿਖਾ ਦੋ ਦਿੱਤੇ ਪਾ, ਤੇ ਕੀ ਡਰਾਈਵਿੰਗ ਲਾਈਨ 'ਚ ਵੀ ਇਹਨਾਂ ਨੂੰ ਝੱਲਣਾ ਪੈਂਦਾ? ਤੇ ਕਿਤੇ ਗੁੱਸਾ ਆਇਆ ਹੋਵੇ ਵੀ ਯਾਰ ਜਿੱਦੇ ਕਿਤੇ ਨਜਾਇਜ਼ ਜਾਂ ਮਾਰ ਕੀਤੀ ਹੋਵੇ ਬੇ ਪੁਲਿਸ ਵਾਲੇ ਨੇ ਜਾਂ ਕਿਸੇ ਦੂਜੇ ਬੰਦੇ ਨੇ?
ਬਹੁਤ ਹੈ ਜੀ। ਇੱਕ ਵਾਰ ਮੈਂ ਆਪਣਾ ਸਰਦੂਲਗੜ੍ਹ ਤੋਂ ਜਾ ਰਿਹਾ ਸੀ ਦਿੱਲੀ ਨੂੰ। ਹਾਂ। ਇੱਕ ਨਾ ਉੱਧਰ ਆਉਂਦਾ ਹੈ ਆਪਣਾ ਬਹਾਦਰਗੜ੍ਹ ਤੋਂ ਪਹਿਲਾਂ ਇੱਕ ਟੋਲ ਆਉਂਦਾ। ਹਾਂ। ਉਹ ਟੋਲ ਕ੍ਰੋਸ ਕਰਨ ਤੋਂ ਬਾਅਦ ਨਾ ਪੁਲਿਸ ਵਾਲੇ ਖੜ੍ਹੇ ਸੀ। ਅੱਛਾ ਜੀ। ਪੁਲਿਸ ਉਹ ਹਰਿਆਣੇ ਦੀ ਸੀ ਤੇ ਉਹਨਾਂ ਨੇ ਉੱਥੇ ਮੈਨੂੰ ਰੋਕਿਆ ਜੀ। ਮੈਂ ਉਹਨਾਂ ਨੂੰ ਆਪਣੇ ਸਾਰੇ ਕਾਗਜ਼ ਪੱਤਰ ਚੈੱਕ ਕਰਾਈ। ਮੇਰੇ ਨਾਲ ਸਵਾਰੀ ਸੀ ਜੋ ਏਅਰਪੋਰਟ ਦੀ ਸੀ, ਤੇ ਮੈਂ ਉਹਨਾਂ ਨੂੰ ਸਾਰੇ ਕਾਗਜ਼ ਪੱਤਰ, ਕਹਿੰਦੇ ਜੀ ਠੀਕ ਹੈ, ਓਕੇ ਹੈ, ਐਂਟਰੀ ਕਰਾ ਦਿਓ। ਮੈਂ ਕਿਹਾ ਜੀ ਐਂਟਰੀ ਕਿਸ ਗੱਲ ਦੀ? ਮੈਂ ਕਿਹਾ ਮੈਂ ਕੋਈ ਐਂਟਰੀ ਨਹੀਂ ਦੇਵੇ। ਉਹਨਾਂ ਨੂੰ ਕਿਹਾ ਮੈਂ ਡਰਾਈਵਰ ਬੰਦਾ ਜੀ, ਮਾਲਕ ਨੇ ਮੇਰੇ ਸਿਰ ਪਾਉਣੇ ਆ, ਮੈਂ ਕਿੱਥੋਂ ਦੇਣੇ ਪੈਸੇ? ਹਾਂ। ਤੇ ਕਹਿੰਦੇ ਨਹੀਂ ਜੀ, ਐਂਟਰੀ ਤੇ ਲੱਗਣੀ ਲੱਗਣੀ ਹੈ ਇੱਧਰ। ਮੈਂ ਉੱਥੇ ਕਮ ਸੇ ਕਮ ਉਹਨਾਂ ਕੋਲ ਇੱਕ ਘੰਟਾ ਬਹਿ ਕੇ ਗਿਆ।
ਅੱਛਾ।
ਬਟ ਮੈਂ ਐਂਟਰੀ ਉੱਤੇ ਕੁਛ ਨਹੀਂ ਕਰਵਾਇਆ, ਕਿਉਂਕਿ ਮੇਰੇ ਕਾਗਜ਼ ਪੱਤਰ, ਮੇਰੀ ਗੱਡੀ ਦਾ ਸਭ ਟੈਕਸ ਓਕੇ ਸੀਗੇ, ਮੈਂ ਪੈਸੇ ਕਿਉਂ ਦੇਵਾਂ? ਪਰ ਤੂੰ ਤੇਰੀ ਗਲਤੀ ਨਹੀਂ ਹੈ।
ਪਰ ਦਿੱਤਾ ਨਹੀਂ?
ਨਹੀਂ ਜੀ, ਮੈਂ ਇੱਕ ਘੰਟਾ ਵੇਟ ਕਰਕੇ ਨਿਕਲ ਗਿਆ ਸੀ। ਕੋਈ ਢੇ ਹੋ ਗਏ ਤੇ ਆਪਾਂ ਵੀ ਢੀਠ ਹੀ ਹੋ ਗਏ ਸੀ।
ਇੱਕ ਮੈਨੂੰ ਇਹ ਦੱਸੋ ਵੀ ਅੱਜ ਕੱਲ੍ਹ ਪੰਜਾਬ 'ਚ ਬੜਾ ਮਤਲਬ ਲੋਕਾਂ ਨੂੰ ਇੱਕ ਮਾਨਸਿਕ ਦਹਿਸ਼ਤ ਦਿੱਤੀ ਜਾਂਦੀ ਆ, ਰਾਤ ਨੂੰ ਡਰਾਈਵਿੰਗ ਨਹੀਂ ਕਰਨੀ, ਉਹ ਰਾਤ ਨੂੰ ਰੱਸੀ ਬੰਨ੍ਹ ਕੇ ਖੜ੍ਹੇ ਹੁੰਦੇ ਆ ਗੱਡੀ ਤੇ, ਆਂਡੇ ਮਾਰ ਦਿੰਦੇ ਆ ਜਾਂ ਕਰ ਦਿੰਦੇ ਆ। ਇਹੋ ਜਿਹਾ ਘਟਨਾ ਵਾਪਰੀ ਤੁਹਾਡੇ ਨਾਲ ਜਾਂ ਕਦੇ ਵਾਕਫ ਦੋਸਤ ਮਿੱਤਰ ਨਾਲ?
ਨਹੀਂ, ਦੇਖੋ ਜੀ, ਇਹੋ ਜਿਹੀ ਘਟਨਾ ਮੇਰੇ ਨਾਲ ਤੇ ਕੋਈ ਵਾਪਰੀ ਨਹੀਂ ਹੈਗੀ ਤੇ ਨਾ ਹੀ ਇੱਦਾਂ ਦੀ ਕੋਈ ਹਰਕਤ ਹੋਈ ਹੈ।
ਹਾਂ।
ਬਟ ਇਹ ਚੀਜ਼ਾਂ ਹੈਗੀਆਂ ਨੇ ਜੋ ਕਿ ਲਾ ਲਓ ਅੱਜ ਕੱਲ੍ਹ ਨਸ਼ੇ ਦਾ ਦੌਰ ਚੱਲ ਰਿਹਾ, ਨਸ਼ੇੜੀ ਨੇ ਜੋ ਸਭ ਤੋਂ ਜ਼ਿਆਦਾ, ਇਹ ਕੋਈ ਜਗ੍ਹਾ ਨੇ ਜੋ ਸੁੰਨੀਆਂ ਜਗ੍ਹਾਵਾਂ ਨੇ, ਉਹਨਾਂ ਰੋਡਾਂ 'ਤੇ ਇਹ ਹਰਕਤਾਂ ਹੁੰਦੀਆਂ ਨੇ।
ਅੱਛਾ, ਤੇ ਤੁਸੀਂ ਗੱਡੀ 'ਚ ਹੀ ਸੌਂਦੇ ਹੋ ਜਦੋਂ ਮੰਨ ਲਓ ਵੀ ਕਿਤੇ ਬਾਹਰ ਜਿਸ ਤਰ੍ਹਾਂ ਆਉਂਦੇ ਹੋ ਜਾਂ ਜਿਸ ਤਰ੍ਹਾਂ?
ਹਾਂਜੀ, ਜ਼ਿਆਦਾ ਮੇਰੇ ਡੇਰੇ ਗੱਡੀ 'ਚ ਹੀ ਹੁੰਦੀ ਹੈ।
ਤੇ ਗੱਡੀ 'ਚ ਕੀ ਸਮਾਨ ਰੱਖਿਆ ਹੁੰਦਾ ਤੁਹਾਡੀ ਗੱਡੀ 'ਚ, ਕੀ ਕੀ ਨਾਲ ਲੈ ਕੇ ਚੱਲਦੇ ਹੋ?
ਦੇਖੋ ਜੀ, ਆਪਣੀ ਜ਼ਰੂਰਤ ਦਾ ਸਾਰਾ ਸਮਾਨ ਹੁੰਦਾ, ਬਾਕੀ ਬਿਸਤਰਾ ਆਪਣਾ ਗੱਡੀ 'ਚ ਹੁੰਦਾ ਹੈ। ਜਿਵੇਂ ਜ਼ਿਆਦਾਤਰ ਸ਼ਿਮਲਾ ਮਨਾਲੀ ਚੱਲੀਦਾ, ਠੰਡ ਦਾ ਏਰੀਆ, ਡਬਲ ਕੰਬਲ ਹੁੰਦਾ ਜੀ, ਗਦੈਲਾ ਵਗੈਰਾ ਤਾਂ ਵਿੱਚ ਹੀ ਰੱਖਿਆ ਹੋਇਆ।
ਹਾਂ।
ਅੱਛਾ ਅੱਛਾ, ਠੰਡ 'ਚ ਵੀ ਤੇ ਮੀਂਹ 'ਚ ਵੀ ਤੇ ਨੀਂਦ ਵਧੀਆ ਆ ਜਾਂਦੀ ਗੱਡੀ?
ਹਾਂਜੀ ਹਾਂਜੀ, ਬਹੁਤ ਵਧੀਆ, ਤੇ ਆਪਣਾ ਇੱਕ ਘਰ ਹੀ ਹੈ ਜੀ।
ਅੱਛਾ, ਤੇ ਮਤਲਬ ਚਲੋ ਇਹ ਰਹਿਣ ਦਾ ਵੀ ਤੁਹਾਡਾ ਹੋ ਗਿਆ, ਗੱਡੀ ਦੇ ਸਮਾਨ ਦਾ ਵੀ ਹੋ ਗਿਆ, ਤੇ ਹੋਰ ਕੋਈ ਵੱਖਰਾ ਤਜਰਬਾ ਜ਼ਿੰਦਗੀ 'ਚ ਹੋਇਆ ਹੋਵੇ ਡਰਾਈਵਿੰਗ ਕਰਦਿਆਂ?
ਤਜਰਬਾ ਤਾਂ ਵੈਸੇ ਕੋਈ ਨਹੀਂ ਹੈ ਜੀ। ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ ਵੀ ਜਿੰਨਾ ਲੋਕ ਸੋਚਦੇ ਆ ਕਿ ਡਰਾਈਵਰੀ ਸੌਖੀ ਹੈ, ਉਹ ਇੰਨੀ ਹੈ ਨਹੀਂ।
ਹਾਂ, ਕਿਉਂ?
ਕਿਉਂਕਿ ਦੇਖੋ, ਹਰ ਵਕਤ ਬੰਦੇ ਦੀ ਜਾਨ ਹਥੇਲੀ ਤੇ ਰਹਿੰਦੀ ਹੈ।
ਹਾਂ।
ਡਰਾਈਵਰ ਦੇ ਨਾਲ ਘੱਟੋ ਘੱਟ ਛੇ ਤੋਂ ਸੱਤ ਜਾਨਾਂ ਹੁੰਦੀਆਂ ਨੇ, ਹਾਂ, ਜਿਹਨਾਂ ਨੂੰ ਉਹ ਲੈ ਕੇ ਚੱਲਦਾ। ਇਹ ਸਭ ਦੀ ਰਿਸਪੌਂਸਿਬਿਲਟੀ ਉਸ ਡਰਾਈਵਰ ਤੇ ਹੁੰਦੀ ਹੈ। ਇਸ ਕਰਕੇ ਡਰਾਈਵਰ ਦਾ ਸਤਿਕਾਰ ਕਰੋ ਜਿੰਨਾ ਕਰ ਸਕਦੇ।
ਜਿਹੜੀਆਂ ਗੱਡੀਆਂ ਕਈ ਕਹਿੰਦੇ ਜੀ ਇਨੋਵਾ ਬੈਸਟ ਹੈ, ਤੁਸੀਂ ਕਹਿੰਦੇ ਹੋ ਆਰਟੀਗਾ ਬੈਸਟ ਹੈ, ਤੇ ਡਰਾਈਵਰ ਨੂੰ ਵਧੀਆ ਗੱਡੀ ਕਿਹੜੀ ਲੱਗਦੀ ਹੈ?
ਦੇਖੋ ਜੀ, ਆਪਣੀ ਆਪਣੀ ਕੰਪਨੀ ਦੀ ਹਰ ਇੱਕ ਗੱਡੀ ਬੈਸਟ ਹੈ।
ਹਾਂ, ਠੀਕ ਹੈ।
ਹੈ ਨਾ ਜੀ, ਬਟ ਨੋਵਾ ਹੈ ਜਿਹੜੀ, ਉਹ ਕੰਫਰਟ ਹੈ।
ਹਾਂ।
ਆਰਟੀਗਾ ਗੱਡੀ ਹੈ, ਉਹ ਵੀ ਕੰਫਰਟ ਹੈ।
ਅੱਛਾ ਜੀ।
ਹਾਂਜੀ।
ਤੇ ਚਲੋ ਹੁਣ ਮੈਨੂੰ ਇਹ ਦੱਸੋ ਵੀ ਅਗਲੇ ਜ਼ਿੰਦਗੀ 'ਚ ਜਿਸ ਤਰ੍ਹਾਂ ਕੋਈ ਕੋਈ ਨੌਕਰੀ ਤੇ ਹੁੰਦਾ ਤਾਂ ਉਹਦੀ ਅਗਲੀ ਪ੍ਰਮੋਸ਼ਨ ਆਹ ਹੁੰਦੀ ਆ, ਕੋਈ ਕਿਸੇ ਜੌਬ ਤੋਂ ਹੁੰਦਾ ਉਹਦੀ ਪ੍ਰਮੋਸ਼ਨ ਆਹ ਹੁੰਦੀ ਆ। ਹੁਣ ਤੁਸੀਂ ਡਰਾਈਵਰ ਤੇ ਤੁਹਾਡੀ ਕੀ ਪ੍ਰਮੋਸ਼ਨ ਹੋਊਗੀ?
ਸਾਡੀ ਕੋਈ ਪ੍ਰਮੋਸ਼ਨ ਨਹੀਂ ਹੁੰਦੀ ਜੀ, ਬਸ ਇਹੀ ਹੈ ਕਿ ਗੱਡੀ ਕਦੇ ਹੋਰ ਚੇਂਜ ਕਰ ਲਾਂਗੇ, ਹੋ ਸਕਦਾ ਟੈਂਪੂ ਟਰੈਵਲ ਆ ਜੇ।
ਮਾਲਕ ਨਹੀਂ ਬਣਦੇ ਸੋਚਦੇ?
ਮਾਲਕ ਹੀ ਹੈ ਜੀ, ਹੁਣ ਕੀ ਹੈ ਆਪਣਾ, ਜਦੋਂ ਮਾਲਕ ਨੇ ਗੱਡੀ ਦੇਤੀ ਆਪਣੇ ਕੋਲ ਹੀ ਹੈ, ਆਪਾਂ ਹੀ ਮਾਲਕ ਹੈ।
ਨਹੀਂ, ਇਹ ਵੀ ਗੱਲ ਵਧੀਆ ਵਾ।
ਕੋਈ ਵੀ ਗੱਡੀ ਆ, ਉਹਨੂੰ ਆਪਣੀ ਬਣਾ ਕੇ ਚਲਾਓਗੇ, ਉਹ ਹਮੇਸ਼ਾ ਵਰਦੇ ਜੀ ਤੁਹਾਨੂੰ।
ਪਰ ਇਹ ਵੈਲਿਊ ਵੈਲਿਊ ਦੀ ਗੱਲ ਹੈ। ਹੁਣ ਬਾਹਰਲੇ ਦੇਸ਼ਾਂ 'ਚ ਜਿੰਨੇ ਵੀ ਮੋਸਟਲੀ ਇੰਡੀਅਨ ਨੇ, ਸਾਰੇ ਟਰੱਕਰ ਨੇ, ਟੈਕਸੀ ਦਾ ਕੰਮ ਬਹੁਤ ਚੱਲ ਰਿਹਾ ਵਾ।
ਅਸਲ ਡ੍ਰੀਮ ਸਾਡਾ ਇਹ ਹੈ ਜੀ ਕਿ ਮੈਂ ਵਿਦੇਸ਼ 'ਚ ਜਾ ਕੇ ਟਰੱਕ ਹੀ ਚਲਾ ਰਿਹਾ। ਹਾਂ, ਇੱਥੇ ਇੰਡੀਆ 'ਚ ਵੀ ਮੈਂ ਇਹੀ ਸੋਚਿਆ, ਮੈਂ ਲੌਂਗ ਟਰਮ 'ਚ ਨਹੀਂ ਚਲਾਣੀ ਡਰਾਈਵਰੀ। ਹਾਂ, ਠੀਕ ਹੈ ਨਹੀਂ, ਬਟ ਮੈਂ ਹਾਲੇ ਵੀ ਟਰਾਈ ਕਰ ਰਿਹਾ ਕਿ ਜਦੋਂ ਵੀ ਮੇਰਾ ਬਾਹਰ ਦਾ ਬਣੇਗਾ, ਮੈਂ ਬਾਹਰ ਜਾ ਕੇ ਟਰੱਕ ਹੀ ਚਲਾਉਣਾ।
ਉੱਧਰ ਕਿਉਂ ਇਹ ਮਨ 'ਚ ਕਿਉਂ ਸੁਪਨਾ?
ਉਹ ਇੱਕ ਨਾ ਜੀ ਛੋਟੇ ਹੁੰਦਿਆਂ ਨਹੀਂ ਜਿਵੇਂ ਹੁੰਦਾ ਨਾ ਆਪਣੇ, ਹਾਂ, ਜਿਵੇਂ ਸਾਡੇ ਸ਼ੁਰੂ ਤੋਂ ਪਹਿਲਾਂ ਟਰੱਕ ਚਲਾਉਂਦੇ ਸੀ, ਮੇਰੇ ਚਾਚਾ ਜੀ ਵੀ ਚਲਾਉਂਦੇ ਨੇ, ਹੁਣ ਵੀ ਚਲਾਉਂਦੇ ਨੇ। ਹਾਂ, ਕੋਈ ਇੱਕ ਹੁੰਦਾ ਵੀ ਹਾਂ ਇੱਕ ਬਾਹਰ ਦਾ ਟਰੱਕ ਇੱਥੇ ਚਲਾ ਕੇ ਦੇਖਾਂ। ਅੱਛਾ। ਤੇ ਉਹ ਆਪਣੇ ਪੰਜਾਬੀਆਂ ਨੂੰ ਹੁੰਦਾ ਨਾ ਵੀ ਜਹਾਜ਼ ਵੀ ਚਲਾ ਕੇ ਦੇਖਣਾ, ਉਹ ਇੱਕ ਇੱਕ ਹਾਂ, ਤੇ
ਟਰਾਲਾ ਚਲਾ ਕੇ ਵੇਖਾਂ। ਉਹ ਮਤਲਬ ਉਹ ਗਾਣਾ ਤੁਸੀਂ ਸੱਚ ਕਰਨਾ, ਤੇਰੀ ਵੇ ਡਰਾਈਵਰ ਟਰੱਕਾਂ ਵਾਲਿਆ ਵੇ ਕਿੱਥੇ ਜਾਂਦੀ ਤਨਖਾਹ। ਤੇ ਉਹ ਇੱਕ ਮਾਣਕ ਸਾਹਿਬ ਦਾ ਬੜਾ ਮਸ਼ਹੂਰ ਗਾਣਾ ਗਾਉਂਦਾ, ਨਿੱਤ ਬੰਬੇ ਉਹ ਪਠਾਨਕੋਟ ਜਾਵੇ ਨੀ ਯਾਰਾਂ ਦਾ ਟਰੱਕ ਬੱਲੀਏ। ਅੱਛਾ, ਤੇ ਟਰੱਕਾਂ ਵਾਲਿਆਂ ਤੇ ਕਾਰਾਂ ਵਾਲਿਆਂ ਦੀ ਲਾਈਫ 'ਚ ਕੀ ਫਰਕ ਹੈ?
ਟਰੱਕਾਂ ਵਾਲਿਆਂ ਤੇ ਕਾਰਾਂ ਵਾਲੀ ਲਾਈਫ 'ਚ ਵੀ ਕੋਈ ਬਹੁਤਾ ਫਰਕ ਨਹੀਂ ਹੈ ਜੀ।
ਹਾਂ।
ਬਟ ਉਹਨਾਂ ਦੀ ਜੋ ਲਾਈਫ ਉਹ ਥੋੜ੍ਹੀ ਜਿਹੀ ਟਫ ਰਹਿੰਦੀ ਜ਼ਿਆਦਾ।
ਉਹ ਉਹ ਜ਼ਿਆਦਾ ਟਫ ਰਹਿੰਦੀ?
ਉਹ ਜ਼ਿਆਦਾ ਟਫ ਰਹਿੰਦੀ ਹੈ। ਪਤਾ ਕੀ ਹੈ ਜੀ, ਡਰਾਈਵਰੀ ਦਾ ਪਤਾ ਉਦੋਂ ਚੱਲਦਾ ਜਦੋਂ ਤੁਰੀ ਜਾਂਦੀ ਗੱਡੀ ਦਾ ਕੋਈ ਟਾਇਰ ਪਟਾਕਾ ਮਾਰ ਜੇ, ਹਾਂ, ਜਾਂ ਕੋਈ ਮਕੈਨੀਕਲ ਦਿੱਕਤ ਆ ਜੇ, ਉਦੋਂ ਲੰਬੀ ਮੰਨ ਲਓ ਦਿੱਕਤ ਪੈਦਾ ਹੁੰਦੀ ਹੈ ਡਰਾਈਵਰ।
ਤੇ ਹਰ ਕੋਈ ਸਵੇਰੇ ਆਪਣਾ ਜਦੋਂ ਵੀ ਉੱਠਦਾ ਵਾ, ਰੱਬ ਦਾ ਨਾਮ ਲੈ ਕੇ ਆਪਣਾ ਕੰਮ ਸਟਾਰਟ ਕਰਦਾ। ਤੁਸੀਂ ਕੀ ਕਰਦੇ ਹੋ?
ਆਪਾਂ ਜੀ ਸਭ ਤੋਂ ਪਹਿਲਾਂ ਆਪਣਾ ਮੂੰਹ ਧੋ ਕੇ, ਪਾ ਕੜੀ ਕੜੀ ਉੱਠ ਕੇ ਆਪਣੀ ਪਹਿਲਾਂ ਗੱਡੀ ਦੀ ਆਪਾਂ ਕੁਚੀ ਕਰੀਦੀ ਹੈ, ਅਰਸਾ ਉਹਨੂੰ ਸ਼ਿੰਗਾਰੀ ਦਾ ਜੀ, ਕਿਉਂਕਿ ਜੋ ਜਿਹੜਾ ਐਕਸ ਨਹੀਂ ਦੇਣਾ।
ਤੇ ਪਰਿਵਾਰ?
ਵਿਆਹ ਹੋਇਆ?
ਨਹੀਂ ਜੀ।
ਤੇ ਅਜੇ ਕਰਾਇਆ ਨਹੀਂ। ਉਹ ਮੈਂ ਨਾ ਇੱਕ ਹੋਰ ਮਿੱਤਰ ਡਰਾਈਵਰ ਸੀ, ਉਹਦੇ ਨਾਲ ਬੈਠਾ ਸਾਂ, ਉਹਨੇ ਨਾ ਆਪਣੀ ਡਰਾਈਵਰ ਸੀਟ ਦੇ ਸਾਹਮਣੇ ਉੱਤੇ ਸ਼ੀਸ਼ੇ ਦੇ ਥੱਲੇ ਨਾ, ਉਹ ਜਿਹੜਾ ਹੁੰਦਾ ਸ਼ੀਸ਼ਾ ਥੱਲੇ ਨੂੰ ਕਰੀਦਾ ਉਹ ਫਲੈਪ ਜਿਹਾ, ਉਹਦੇ ਥੱਲੇ ਆਪਣੇ ਬੱਚੇ ਦੀ, ਆਪਣੀ ਵਾਈਫ ਦੀ ਫੋਟੋ ਲਾਈ ਹੋਈ। ਮੈਂ ਇਹ ਕਿਉਂ? ਕਹਿੰਦਾ ਇਹ ਮੈਨੂੰ ਯਾਦ ਰੱਖਦਾ ਵੀ ਮੈਂ ਡਰਾਈਵਰ ਇਸ ਸੀਟ ਤੇ ਬਹਿ ਕੇ ਗਲਤੀ ਨਹੀਂ ਕਰਨੀ, ਵੀ ਮੈਂ ਘਰ ਜਾ ਕੇ ਇਹਨਾਂ ਨੂੰ ਮੈਂ। ਤੁਹਾਡੇ ਫਿਰ ਹੁਣ ਬੱਚੇ ਹੀ ਪਰਿਵਾਰ ਤੇ ਮਾਂ ਪਿਓ ਹੀ ਆ।
ਹਾਂਜੀ।
ਮਾਂ ਪਿਓ ਨੂੰ ਜਾ ਕੇ ਮੈਂ ਤੇ ਇਹ ਚੋਂ ਇਸ ਰੋਜ਼ੀ ਰੋਟੀ ਚੋਂ, ਡਰਾਈਵਰੀ ਚੋਂ ਬਚ ਜਾਂਦਾ?
ਦੇਖੋ ਜੀ, ਦਾਲ ਫੁਲਕਾ ਚੱਲਦਾ ਰਹਿੰਦਾ ਵਧੀਆ।
ਦਾਲ ਫੁਲਕਾ ਚੱਲਦਾ ਕਿ ਕਦੀ ਮਤਲਬ ਮਿਕਸ ਵੈਜ ਵੀ ਖਾ ਲੈਂਦੇ?
ਹੋ ਹੀ ਜਾਂਦਾ ਜੀ ਕਦੇ ਕਦੇ, ਖੀਰ ਵੱਲੀ ਵੀ ਆ ਜਾਂਦੇ।
ਮਤਲਬ ਲੌਂਗ ਟਰਮ ਤੋਂ ਹੀ ਕਿਹਾ ਕਿ ਫੋਰਨ 'ਚ ਜਾ ਕੇ ਤੇ ਹੱਥ ਟਰਾਲਾ
ਨਹੀਂ, ਕੋਈ ਡ੍ਰੀਮ ਹੈ ਜੀ।
ਹਾਂ, ਆਪਣਾ ਆਪਣਾ। ਤੇ ਕੋਈ ਹੁਣ ਸਾਡੇ ਪਿਆਰੇ ਦਰਸ਼ਕਾਂ ਨੂੰ ਆਪਣੀਆਂ ਮਤਲਬ ਮੁਸ਼ਕਲਾਂ ਵੀ ਤੁਸੀਂ ਦੱਸਤੀਆਂ ਵੀ ਆਹ ਹੁੰਦੀ ਆ ਮੇਨ, ਤੇ ਕੋਈ ਅ, ਆਪਣੇ ਦਿਲ ਦੀ ਗੱਲਬਾਤ ਆਖਰੀ ਤੌਰ ਤੇ ਸਾਂਝੀ ਕਰਨੀ ਹੋਵੇ ਤੁਸੀਂ ਆਸਾ।
ਦੇਖੋ ਜੀ, ਮੈਂ ਤਾਂ ਇਹੀ ਕਹਿਣਾ ਚਾਹੂੰਗਾ ਲਾਸਟ ਦੇ ਵਿੱਚ ਵੀ ਜੋ ਵੀ ਬੰਦਾ ਇਸ ਲਾਈਨ 'ਚ ਆ ਰਿਹਾ ਹੈ, ਡਰਾਈਵਰੀ ਕਰ ਰਿਹਾ, ਬਸ ਉਹ ਹਮੇਸ਼ਾ ਇਹ ਸੋਚ ਕੇ ਚੱਲੇ ਕਿ ਜੋ ਵੀ ਉਹਦੇ ਨਾਲ ਬੈਠਾ ਉਹਦੀ ਵੀ ਜ਼ਿੰਮੇਵਾਰੀ ਉਹਦੇ ਉੱਪਰ ਹੈ ਤੇ ਉਹਨੇ ਆਪਣੇ ਘਰ ਪਰਿਵਾਰ ਵੀ ਜਾ ਕੇ ਮਿਲਣਾ। ਇਸ ਕਰਕੇ ਡਰਾਈਵਰੀ ਹਮੇਸ਼ਾ ਕਾਇਦੇ ਕਾਨੂੰਨ 'ਚ ਰਹਿ ਕੇ ਚਲਾਓ।
ਹਾਂ, ਇੱਕ ਚੀਜ਼ ਮੈਂ ਹੋਰ ਰਹਿ ਗਈ ਵਿੱਚੋਂ ਫਿਰ ਯਾਦ ਆ ਗਈ ਆ ਵੀ ਅਕਸਰ ਡਰਾਈਵਰਾਂ ਨੂੰ ਬਦਨਾਮ ਕੀਤਾ ਜਾਂਦਾ ਵੀ ਉਹ ਕਾਲਾ ਮਾਲ ਖਾ ਕੇ ਚਲਾਉਂਦੇ ਆ ਜਾਂ ਦਾਰੂ ਪੀਂਦੇ ਆ। ਇਹ ਇਹ ਇਮੇਜ ਕਿਉਂ ਬਣਾਈ ਗਈ ਲੋਕਾਂ?
ਇਹ ਦੇਖੋ ਜੀ, ਇਹ ਪਹਿਲਾਂ ਵਾਲੇ ਜੋ ਟਰੱਕਾਂ ਦੇ ਡਰਾਈਵਰ ਸੀਗੇ, ਉਹ ਮੰਨ ਲਓ ਸਭ ਨੂੰ ਨਹੀਂ ਕਹਿ ਸਕਦੇ ਚ ਹੁੰਦੇ ਜਿਹੜੇ ਖਾਂਦੇ ਨੇ ਜ਼ਿਆਦਾ, ਕਿਉਂਕਿ ਆਪਣੇ ਖੁੱਕੀ ਖਾ ਲੈਂਦੇ ਨੇ।
ਹਾਂਜੀ, ਆ ਮੈਂ ਹਾਂਜੀ ਹਾਂ, ਕਾਰਡ ਕਹਿੰਦੇ ਜਿਹਨੂੰ ਨਾ।
ਹਾਂਜੀ, ਕਾਰਡ ਲਾ ਕੇ ਗੱਡੀ ਚੱਲਦੀ ਏ। ਉਹਦੇ 'ਚ ਇਹ ਹੈ ਕਿ ਬੰਦਾ ਨੀਂਦਰ ਕੱਢ ਜਾਂਦਾ।
ਨਹੀਂ, ਉਹ ਅਗਲਿਆਂ ਦੀ ਮਜਬੂਰੀ ਤੇ ਹੈ ਨਾ, ਵੀ ਸ਼ੌਂਕ ਤਾਂ ਨਹੀਂ ਹੁੰਦਾ।
ਸ਼ੌਂਕ ਕਿਸੇ ਨੂੰ ਨਹੀਂ ਹੁੰਦਾ ਜੀ। ਬੰਦੇ ਨੂੰ ਜਦੋਂ ਥਕਾਵਟ, ਮਾਲਕ ਨੇ ਹੁੰਦਾ ਨਾ ਪਿੱਛੋਂ ਵੀ ਇਹ ਗੱਡੀ ਇੱਥੇ ਪਹੁੰਚਾਉਣੀ ਤੁਸੀਂ ਇੰਨੇ ਵਜੇ, ਇੰਨੇ ਵਜੇ ਮੰਜ਼ਿਲ ਤੇ ਲਾਣੀ ਲਾਣੀ ਹੈ, ਇਹ ਉਹ ਕਿਸੇ ਟਾਈਮ ਤੇ ਫਿਰ ਆਏਗੀ ਨਾ ਜੀ।
ਹਾਂ,
ਇਹ ਤੇ ਹੈ ਨਹੀਂ ਵੀ ਬੰਦਾ ਚੌਵੀ ਘੰਟੇ ਵੀ ਡਰਾਈਵ ਕਰਕੇ ਜਾਂਦਾ, ਤੇ ਜਿਹੜੀ ਦੋ ਚਾਰ ਘੰਟੇ ਸੌਂ ਲਿਆ, ਇਹ ਚੀਜ਼ ਹੁੰਦੀ ਹੈ। ਬਾਕੀ ਸਾਰੇ ਨਹੀਂ ਇਹ ਨਸ਼ਾ ਕਰਦੇ, ਮੈਂ ਤੁਹਾਡੇ ਸਾਹਮਣੇ ਆ, ਮੈਂ ਹੱਥ ਤੱਕ ਨਹੀਂ ਲਾਉਂਦਾ ਇਹਨਾਂ ਚੀਜ਼ਾਂ।
ਨਹੀਂ,
ਪੂਰੇ ਦੀ ਪੂਰਨ ਗੁਨਾਹ ਦਾ ਲੈ ਲੈ ਜੀ, ਉਹ ਚਾਹ ਜ਼ਰੂਰ ਪੀਂਦੇ ਆ ਉੱਥੋਂ ਬਾਅਦ।
ਮੈਂ ਤੇ ਨਸ਼ਾ ਹੀ ਆ ਵੀ ਚਾਹ ਵੀ, ਪਰ ਰਹਿ ਨਹੀਂ ਸਕਦੇ ਕਿ ਸਾਡੀ ਪੰਜਾਬ ਆਦਤ ਵੀ ਤੇ ਅੱਖ ਵੀ ਚਾਹ ਨਾਲ ਹੀ ਖੁੱਲ੍ਹਦੀ ਖੁੱਲਦੀ ਹੈ। ਤੇ ਇਹ ਇਹ ਵਧੀਆ ਗੱਲ ਹੈ ਜੀ, ਬਹੁਤ ਸੋਹਣੀਆਂ ਗੱਲਾਂ ਕੀਤੀਆਂ ਅਵਤਾਰ ਸਿੰਘ ਜੀ ਨਾਲ ਡਰਾਈਵਰਾਂ ਦੀ ਜ਼ਿੰਦਗੀ ਦੇ ਬਾਰੇ। ਅਸੀਂ ਕਿਸੇ ਖਾਸ ਪਰਸਨਲ ਨਹੀਂ, ਅਸੀਂ ਸਾਰੇ ਇੱਕ ਨੂੰ ਸਾਂਝੇ ਤੌਰ ਤੇ ਇਹ ਜਾਣਕਾਰੀਆਂ ਦਿੱਤੀਆਂ ਨੇ ਜਿਹੜੀਆਂ ਡਰਾਈਵਰਾਂ ਨੂੰ ਮੁਸ਼ਕਲਾਂ ਪੇਸ਼ ਆਉਂਦੀਆਂ ਨੇ। ਪਰ ਇਹਨਾਂ ਨੇ ਬੜੇ ਵਧੀਆ ਮੈਨੂੰ ਵੀ ਸਬਕ ਸਿਖਾ ਦਿੱਤਾ ਵਾ ਕਿ ਡਰਾਈਵਰ ਵੀ ਇਨਸਾਨ ਹੁੰਦਾ ਵਾ, ਉਹਦੇ ਨਾਲ ਇਨਸਾਨਾਂ ਵਾਲਾ ਵਰਤਾਅ ਕਰਨਾ ਚਾਹੀਦਾ। ਆ ਦਰਸ਼ਕ ਸਾਡੇ ਵਿੱਚੋਂ ਦੀ ਲੰਘ ਰਹੇ ਆ ਸਾਡੇ ਪੋਡਕਾਸਟ ਵਾਲੀ ਜਗ੍ਹਾ ਤੋਂ, ਤੇ ਅਸੀਂ ਇਹ ਮਤਲਬ ਖੁੱਲੇ, ਇਹ ਖੁੱਲਾ ਪੋਡਕਾਸਟ ਆ, ਖੁੱਲੀਆਂ ਗੱਲਾਂ ਨੇ ਤੇ ਖੁੱਲੇ ਬੰਦੇ ਨੇ, ਤੇ ਗੱਲ ਵੱਖਰੀ ਇਸੇ ਕਰਕੇ ਬਣਦੀ ਆ ਕਿਉਂਕਿ ਵੱਖਰੇ ਬੰਦੇ ਲਿਆਂਦੇ ਆ। ਇਹਨਾਂ ਵਿਚਾਰਿਆਂ ਦਾ ਤੇ ਇਹ ਦੁੱਖ ਦਰਦ ਕੋਈ ਸੋਚਦਾ ਹੀ ਨਹੀਂ ਆ। ਔਰ ਬਹੁਤ ਸਾਰੇ ਗਲਤ ਫਹਿਮੀਆਂ, ਭਰਮ ਭੁਲੇਖੇ ਆ ਵੀ ਡਰਾਈਵਰ ਅਮਲੀ ਹੁੰਦੇ ਆ, ਡਰਾਈਵਰ ਅਫੀਮ ਖਾਂਦੇ ਆ, ਡਾਇਰੈਕਟ ਫਲਾਣਾ ਭਰੂਣਾ ਕਰਦੇ ਆ। ਪਰ ਨਹੀਂ ਯਾਰ, ਹਰ ਇੱਕ ਦੀ ਉਹਨਾਂ ਦੀ ਵੀ ਮਜਬੂਰੀ ਸਮਝੋ। ਹਾਂ, ਗੱਡੀ, ਮੈਨੂੰ ਇੱਕ ਗੱਲ ਹੋਰ ਯਾਦ ਆ ਗਈ, ਮੈਂ ਖਤਮ ਨਹੀਂ ਅਜੇ ਕਰਨਾ। ਇਹ ਕਹਿੰਦੇ ਤੁਸੀਂ ਗਾਣਿਆਂ ਤੇ ਬੜਾ ਚੱਲਦੇ, ਇਹਦਾ ਕੀ ਕਾਰਨ ਹੁੰਦਾ?
ਗਾਣਿਆਂ ਤੇ ਜੀ ਵੈਸੇ ਜੀ ਹੁੰਦਾ, ਮੰਨ ਲਓ ਗੱਡੀ 'ਚ ਜਦੋਂ ਕੋਈ ਗਾਣਾ ਚੱਲਦਾ ਰਹਿੰਦਾ, ਬੰਦਾ ਬੋਰ ਨਹੀਂ ਹੁੰਦਾ। ਹਾਂ, ਸਵਾਰੀ ਦਾ ਸਿਸਟਮ ਇਹ ਹੁੰਦਾ ਵੀ ਸੋ ਵੀ ਜਾਂਦੇ ਨੇ, ਉਹ ਆਪਣੀ ਰੈਸਟ ਵੀ ਕਰ ਲੈਂਦੇ ਨੇ। ਹਾਂ, ਪਰ ਡਰਾਈਵਰ, ਕਈ ਸਵਾਰੀਆਂ ਹੁੰਦੀਆਂ ਨੇ ਡਰਾਈਵਰ ਨੂੰ ਬੁਲਾ ਕੇ ਰਾਜੀ ਦਿੱਤੇ। ਅੱਛਾ। ਮਤਲਬ ਉਹਦੇ ਵਿੱਚ ਵੀ ਗੱਲਾਂ ਬਾਤਾਂ ਨਹੀਂ ਕਰਨਾ ਹੁੰਦਾ। ਹਾਂ, ਅਗਰ ਡਰਾਈਵਰ, ਤੁਸੀਂ ਆਪ ਸੋਚ ਕੇ ਦੇਖੋ, ਅਗਰ ਤੁਸੀਂ ਬੈਠੇ ਹੋ ਇੱਕ ਜਗ੍ਹਾ ਤੇ, ਕੋਈ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਹੋ ਰਹੀ, ਤੁਸੀਂ ਬੈਠੇ ਬੋਰ ਹੋ ਜਾਓਗੇ। ਉਸ ਨਾਲ ਬੰਦੇ ਨੂੰ ਇੱਕ ਸੁਸਤੀ ਪੈਣੀ ਸ਼ੁਰੂ ਹੋ ਜਾਏ। ਹਾਂ, ਮਤਲਬ ਹਲਕੀ ਹਲਕੀ ਗੱਲਾਂ 'ਚ ਬੂੰਦਾਂ ਬਲਟੀ ਰਵੇ, ਗਾਣੇ ਚੱਲਦੇ ਰਹਿਣ, ਉਸ ਨਾਲ ਬੰਦਾ ਬੋਰ ਨਹੀਂ ਤੇ।
ਇਹ ਤੁਹਾਡੀ ਆਪਸ ਵਿੱਚ ਗਾਉਣ ਵਾਲਾ ਫੇਵਰੇਟ ਸਿੰਗਰ ਕਿਹੜਾ ਜਿਹਦੇ ਨਾਲ ਤੁਸੀਂ ਇਹ ਖੜੇ ਹੋ ਜਾਂਦੇ ਪੱਟ?
ਦੇਖੋ ਜੀ, ਜਦੋਂ ਰਾਤਾਂ ਨੂੰ ਮਤਲਬ ਮੰਨ ਲਓ ਇੱਦਾਂ ਹੋਈਦਾ, ਨੀਂਦਰੇ ਮਾਰੀਦਾ, ਤਾਂ ਆਪਾਂ ਨਛੱਤਰ ਗਿੱਲ ਦੇ ਗਾਣੇ ਲਾ ਲਈਦੇ ਆ। ਹਾਂਜੀ, ਤਾਂ
ਤਾਰਿਆਂ ਦੀ ਲੋਏ ਮਿੱਠੀ ਮਿੱਠੀ ਖੁਸ਼ਬੋਏ, ਕਦੇ ਇਕੱਠੇ ਨਹੀਂ ਸੀ ਹੋਏ, ਕਿੰਨਾ ਚਿਰ ਹੋ ਗਿਆ। ਮੈਨੂੰ ਫਿਰ ਚੰਗੀ ਚੀਜ਼ ਜਿਹੜੀ ਲੱਗਦੀ ਹੈ ਮੈਂ ਗਾ ਲੈਂਦਾ, ਤੁਸੀਂ ਵੀ ਗਾ ਲਓ ਇੱਕ।
ਵਧੀਆ।
ਆਓ ਫਿਰ ਇੱਕ।
ਤਾਂ ਮਾਂ ਆਸੇ ਉਹ ਬਾਈ ਜਦੋਂ ਆਉਂਦਾ ਆਦਾ ਕਿ ਜੀ, ਜਦੋਂ ਗੱਡੀ 'ਚ ਚੱਲਦੇ ਹੋਣ ਮੈਂ ਨਾਲ ਨਾਲ ਗਾ ਲੈਂਦਾ।
ਨਾਲ ਨਾਲ ਗਾਓ ਨਾ, ਹੁਣ ਤੁਸੀਂ ਗਾ ਕੇ ਵਿਖਾਓ, ਕੋਈ ਸੁਣਾ ਦਿਓ ਗੁਣਗੁਣਾ ਕੇ।
ਸਾਰੇ ਜ਼ਿਆਦਾ ਜੀ ਦੇਖੋ, ਆਪਾਂ ਨੂੰ ਕੋਈ ਇਹਦਾ ਯਾਦ ਨਹੀਂ ਆਉਂਦਾ, ਵੈਸੇ ਜਦੋਂ ਚੱਲਦੇ ਹੋਣ ਨਾ ਮੈਨੂੰ ਸਾਰੇ ਗਾਣੇ ਯਾਦ।
ਤੇ ਵੈਸੇ ਡਰਾਈਵਰੀ ਤੋਂ ਇਲਾਵਾ ਸ਼ੌਕ ਕੀ ਨੇ ਤੁਹਾਡੇ?
ਬਸ ਇਹੀ ਹੈ ਜੀ, ਕੁੱਪੜ ਕਰੋ ਦਾ ਡਰਾਈਵਰੀ ਕਰ ਰਹੀ ਹੈ।
ਅੱਛਾ, ਆਹ ਗੱਲ ਆ। ਚਲੋ ਜੀ, ਅਵਤਾਰ ਸਿੰਘ ਜੀ ਦੇ ਨਾਲ ਗੱਲਾਂ ਕੀਤੀਆਂ, ਬੜਾ ਮਜ਼ਾ ਆਇਆ, ਵੱਖਰੀਆਂ ਗੱਲਾਂ ਸੁਣ ਕੇ ਬੜਾ ਇੱਜ਼ਤ ਮਾਣ ਮਿਲਿਆ, ਇਹਨਾਂ ਨੇ ਪਿਆਰ ਦਿੱਤਾ ਤੇ ਅਸੀਂ ਵੀ ਇਹਨਾਂ ਨਾਲ ਰਲ ਮਿਲ ਕੇ ਅਗਲੇ ਸਫ਼ਰ ਤੇ ਜਾਣਾ। ਹੁਣ ਇਸ ਪੋਡਕਾਸਟ ਨੂੰ, ਇਸ ਗੱਲ ਵੱਖਰੀ ਨੂੰ ਹੁਣ ਇੱਥੇ ਤੱਕ ਹੀ ਸੀਮਿਤ ਰੱਖਦੇ ਆ। ਅਗਲੀ ਵਾਰੀ ਫੇਰ ਵੱਖਰੇ ਬੰਦੇ ਨਾਲ ਵੱਖਰੀ ਗੱਲ ਕਰਾਂਗੇ, ਵਧੀਆ ਗੱਲ ਕਰਾਂਗੇ। ਚੰਗਾ ਲੱਗੇ ਇਹਨੂੰ ਸਬਸਕ੍ਰਾਈਬ ਕਰੋ, ਫੋਲੋ ਕਰੋ, ਸ਼ੇਅਰ ਕਰੋ, ਲੋਕਾਂ ਤੱਕ ਪਹੁੰਚਾਓ, ਕਿਉਂਕਿ ਇਹ ਗੱਲ ਵੱਖਰੀ ਆ। ਗੱਲ ਵੱਖਰੀ ਵਿਦ ਗੁਰਿੰਦਰ ਬਾਈ।